ਤੇ ਮੈਂ ਹੁਣ ਬੰਟੂ ਨੂੰ ਸਮਝਾ ਦੇਣਾ ਸਾਰੀ ਗੱਲ ਹੈ।
ਆਹੋ।
ਬੰਟੂ
ਹਾਂ ਬਾਪੂ।
ਉਰੇ ਆ।
ਹਾਂ ਬਾਪੂ।
ਲੈ ਭਾਈ ਇਹ ਹੁਣ ਹੈਪੀ ਵੀ ਜਾਣ ਨੂੰ ਦੇਖ ਕਹੀ ਜਾਂਦਾ, ਕਹਿੰਦਾ ਆਹੀ ਵਿਆਹ, ਇਹ ਵੀ ਕਹੀ ਜਾਂਦੀ ਵੀ ਇਹਨਾਂ ਦਾ ਆਹੀ ਵਿਆਹ ਸੀਗਾ, ਕਾਹਨੂੰ ਉਹ ਕਰਨਾ। ਤੇ ਤੂੰ ਐ ਕਰ ਦੀਪੀ ਦੀ ਗੱਡੀ ਕਰਾ ਲੈ ਤੇ ਆਪਦਾ ਹੱਥ ਨੂੰ ਘਰੇ ਮੁੜ ਪਿਓ, ਤੜਕੇ ਤਿਆਰ ਹੋ ਕੇ ਘਰੋਂ ਫੇਰ ਵਗ ਜਾਓ। ਕੀ ਦਸ ਰੁਪਏ ਦਾ ਹੋਰ ਵੱਧ ਲੱਗ ਜਾਵੇ ਮੁਲਾਜ਼ਮਾਂ ਨੂੰ, ਕੋਈ ਫਰਕ ਨਹੀਂ ਪੈਂਦਾ ਹੁੰਦਾ ਇਹ ਜੇ ਦੋ ਰੁਪਏ ਦਾ। ਚੱਲ ਨਾਲੇ ਉਹ ਦੇਖਿਆ ਹੋਊਗਾ ਜਵਾਕ ਫੇਰ ਵਿਆਹ ਹੋਵੇ ਕਿਰ ਕਿਰ ਕਰੀ ਜਾਂਦੀਆਂ ਬੁੜੀਆਂ ਆਪ ਹੀ ਲੱਗ ਜਾਂਦੀਆਂ ਕਰਨ ਵੀ ਐ ਆ ਬਹੁ ਆ, ਫਿਰ ਬਹਾਨਾ ਹੋ ਜਾਏ। ਕਦੋਂ ਤਾਂ ਦੋਵੇਂ ਮੋਟਰਸਾਈਕਲ ਤੇ ਵਗ ਜਾਓਗੇ, ਉਹ ਮਗਰ ਬੱਸਾਂ ਤੇ ਲਮਕਣਗੇ, ਫਿਰ ਵੀ ਸੌਂਦੇ ਨਹੀਂ ਲੱਗਦੇ, ਕੋਈ ਫਰਕ ਨਹੀਂ ਪੈਂਦਾ। ਚੰਗਾ।
ਮੈਨੂੰ ਆਏ ਸੀ ਬਾਪੂ, ਗੱਡੀ ਵਾਲੇ ਨੂੰ ਹੁਣ ਪੈਸੇ ਵੀ ਦੇਣੇ ਆ, ਦੱਸੋ ਫਿਰ ਉਹ ਕੰਮ ਟੇਢਾ ਹੋ ਜਾਊਗਾ, ਮੇਰੇ ਕੋਲ ਪੈਸੇ ਹੈ ਹੀ ਨਹੀਂ ਹੁਣ।
ਪੈਸੇ ਤੇਰੇ ਕੋਲ ਹੈ ਨੀ? ਪੈਸੇ ਕਿੱਥੇ ਗਏ ਤੇਰੇ?
ਉਹ ਕੱਲ ਮੇਰੇ ਤੋਂ ਪੰਦਰਾਂ ਹਜ਼ਾਰ ਰੁਪਏ ਹੈਪੀ ਨੇ ਹੋਰ ਫੜ ਲਿਆ।
ਉਹ ਗੱਲ ਵਾਸਤੇ?
ਯਾਰ ਕੀ ਕਰਿਆ ਨੀ?
ਹਾਂ। ਉਹ ਕਹਿੰਦਾ ਕਹਿੰਦਾ ਕਲੇਸ਼ ਕਰੀ ਬੈਠੀਆਂ ਨੇ, ਕਹਿੰਦਾ ਲੀੜੇ ਲੈਣੇ ਆ। ਮੁੜ ਕੇ ਮੈਂ ਕਿਹਾ ਚੱਲ ਕਾਹਨੂੰ ਇਹਨਾਂ ਦਾ ਕਲੇਸ਼ ਕਰਨਾ, ਫਿਰ ਮੇਰੇ ਕੋਲ ਉਹੀ ਸੀਗਾ ਸਤਾਰਾਂ ਸੋਲਾਂ ਸਤਾਰਾਂ ਹਜ਼ਾਰ ਰੁਪਏ ਸੀਗਾ, ਪੰਦਰਾਂ ਹਜ਼ਾਰ ਫਿਰ ਮੈਂ ਉਹਨੂੰ ਦਿੱਤਾ।
ਯਾਰ ਤੂੰ ਮੈਨੂੰ ਐ ਨਹੀਂ ਤੁਹਾਡਾ ਪਤਾ ਲੱਗਦਾ, ਫਿਰ ਤੂੰ ਕਹਿੰਦੇ ਨਾ ਕਿ ਸਾਨੂੰ ਬਾਪੂ ਗਾਲਾਂ ਆਉਂਦਾ, ਗਾਲਾਂ ਨਹੀਂ ਲੱਗਦਾ ਤੁਸੀਂ ਆਪ ਹੋ ਜਿਹੜਾ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਐਂ ਲੜਾ ਦੇਣੋ।
ਨਾ ਘਰੋਂ ਲੈ ਗਈਆਂ, ਲੈ ਘਰ ਨੂੰ ਤੰਗੜੀ ਲਾ ਰੱਖੀ ਆ, ਬਾਗ ਨੂੰ ਕੀ ਲਾਜ
ਸਾਰੀ ਗੱਲ ਇਹਨਾਂ ਨੇ
ਫਿਰ ਉਹੀ ਗੱਲ ਆ ਮਾਂ ਤੂੰ ਉਹ-
ਬਣਾਵਾਂਗੇ। ਮਾਂ ਫਿਰ ਕਿ ਪੋਸੀ ਪੋਸੀ ਪੁੱਤ ਗਹਾਰੇ ਬਕਸੇ।
ਮੈਨੂੰ ਨਹੀਂ ਪਤਾ ਭਾਈ, ਜਿੱਥੇ ਪੰਦਰਾਂ ਉਹਨੂੰ ਦਿੱਤਾ, ਹੁਣ ਤਾਂ ਤੂੰ ਆਪਣਾ ਪੰਜ ਤੇਰਾ ਹੋ ਲੱਗ ਹੋ ਲਾ ਲੈ ਬਸ, ਆਦਾ ਮੁੱਕਦੀ ਆ ਗੱਲ, ਠੀਕ ਆ।
ਬਸ।
ਮੈਂ ਤਾਂ ਜਾਣਾ, ਕੰਮ ਆ ਮੈਨੂੰ ਜ਼ਰੂਰੀ, ਤੇ ਹੁਣ ਇਹ ਮੇਰੀ ਗੱਲ ਪੱਲੇ ਬੰਨ ਲਈ, ਮੈਂ ਦੋ ਵਜੇ ਨੂੰ ਮੁੜ ਕੇ ਆਉਂਗਾ। ਹੈ ਉਹਦੇ ਨਾਲ ਤੇ ਕੁਝ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ ਹੁੰਦਾ ਮੁਲਾਜ਼ਮਾਂ ਨੂੰ, ਐਵੇਂ ਨਹੀਂ ਰੋਂਦੇ ਹੁੰਦੇ ਮਾੜੀਆਂ ਜਿਹੀਆਂ ਗੱਲਾਂ ਤੇ।
ਚੱਲ ਚੰਗਾ ਫਿਰ। ਉਹ ਚੱਲ ਕੋਈ ਨਾ, ਉਹ ਤਾਂ ਕਰ ਦਿੰਦਾ ਮਾਂ ਦੱਸ।
ਤੂੰ ਪੰਦਰਾਂ ਹਜ਼ਾਰ ਦੇਣ ਲੱਗਾ ਕਿਸੇ ਨੂੰ ਪੁੱਛ ਤਾਂ ਲਿਆ ਕਰ, ਇਹਦਾ ਵੀ ਮਾੜਾ ਮੋਟਾ ਡਰ ਰਹੇ ਬੁੜੇ ਦਾ ਵੀ।
ਮਾਂ ਫਿਰ ਹੁਣ ਜ- ਉਹ ਮੈਨੂੰ ਮੇਰੇ ਕੋਲ ਆ ਕੇ ਉਹ ਬਿਸ ਬਿਸ ਕਰਨ ਲੱਗ ਗਿਆ ਹੈਪੀ, ਕਹਿੰਦਾ ਘਰੇ ਕਲੇਸ਼ ਪਾ ਰੱਖਿਆ, ਉਧਰੋਂ ਕਹਿੰਦਾ ਮੇਰੇ ਵਾਲੀ ਇਹੋ ਜਿਹੀ, ਉਧਰੋਂ ਕਹਿੰਦਾ ਸਿੰਦਰ ਉਂਗਲਾ ਲਾਈ, ਉਧਰੋਂ ਕਹਿੰਦਾ ਪਤਾ ਨਹੀਂ ਕਿਹੜੀ ਗਵਾਂਢਣ ਜੀ ਹੈ, ਉਹ ਆ ਕੇ ਘਰੇ ਕਲੇਸ਼ ਕਰਵਾਉਂਦੀ ਹੈ। ਮੁੜ ਕੇ ਮੈਂ ਕਿਹਾ ਭਰਾਵਾ ਤੂੰ ਕਲੇਸ਼ ਨਾ ਕਰ, ਨਾਲੇ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ ਹੈਗੀ, ਤੂੰ ਪੰਦਰਾਂ ਹਜ਼ਾਰ ਰੁਪਇਆ ਚੱਕ ਤੇ ਉਹਨਾਂ ਨੂੰ ਸੂਟ ਦਵਾ ਦੇ।
ਬੰਟੂ ਤੂੰ ਨਾ ਪੰਦਰਾਂ ਹਜ਼ਾਰ ਦੇਣ ਲੱਗਿਆ ਨਾ ਤੇਰੇ ਬਾਪੂ ਨੂੰ ਮਾੜੀ ਜੀ ਗੱਲ ਪੁੱਛ ਲਿਆ ਕਰ, ਤੇਰਾ ਲਿਖਿਆ ਨਹੀਂ ਪੜਿਆ ਨਹੀਂ, ਪੰਦਰਾਂ ਤੂੰ ਐ ਫੜਾਈ ਜਾਂਦਾ। ਹੈਪੀ ਤਾਂ ਨਾ ਆਪਣਾ ਹੱਥੜੀ ਹੋ ਰਿਹਾ, ਬਾਹਲੇ ਪੈਸੇ ਵਰਤਦਾ।
ਉਹ ਹੈਪੀ ਦਾ ਕਾਹਨੂੰ ਵਰਤਦਾ ਹੁਣ, ਉਹ ਉਹੀ ਗੱਲ, ਉਹ ਚੁੱਪ ਕਰ ਜਾਂਦਾ। ਉਹ ਕਹਿੰਦਾ ਜੇ ਆਪਣੇ 'ਚ, ਕਹਿੰਦਾ ਇਹਨਾਂ ਕਰਕੇ ਆਪਣੇ 'ਚ ਨਾ ਕੋਈ ਫਰਕ ਪੈ ਜੇ, ਉਹੀ ਗੱਲ ਤੇ ਮੈਂ ਚੱਲਿਆ ਹੋਇਆ ਵੀ ਸਾਡੇ ਭਰਾਵਾਂ ਭਰਾਵਾਂ 'ਚ ਫਰਕ ਨਾ ਪੈ ਜੇ।
ਨਹੀਂ ਤੂੰ ਮੇਰੀ ਗੱਲ ਸੁਣ, ਇੱਥੇ ਸੁਣਦੀਆਂ ਤਾਂ ਨਹੀਂ। ਅੱਛਾ ਜਦੋਂ ਵੀ ਬਹੂਆਂ ਖੁਸ਼ ਰੱਖਣੀਆਂ, ਅੱਛਾ ਸੋਡੀ ਕਮਾਈ ਨਾਲ ਬਹੂਆਂ ਖੁ- ਖੁਸ਼ ਕਿਵੇਂ ਰਹਿਣਗੀਆਂ? ਤੇ ਤੁਸੀਂ ਮੰਗ ਮੰਗ ਪੈਸੇ ਖੁਸ਼ ਰੱਖੋਗੇ, ਕਿਵੇਂ ਰੱਖੋਗੇ ਤੁਸੀਂ? ਉਹ ਤੁਹਾਡੀ ਕੀ ਮੁੜਕੇ ਦੀ ਕਮਾਈ ਹੈ, ਤੀਜੇ ਕੁ ਦਿਨ ਮੰਗ ਲੈਂਦਾ ਤੈਥੋਂ, ਐ ਬਹੂਆਂ ਖੁਸ਼ ਰੱਖਣਗੇ?
ਉਹ ਫਿਰ ਹੁਣ ਦੱਸ ਮੈਂ ਕੀ ਕਰਾਂ? ਜੇ ਕੱਲ ਨੂੰ ਮੈਂ, ਮੇਰੀ ਗੱਲ ਸੁਣ ਮਾਂ, ਹੁਣ ਤੂੰ ਵੀ ਸਿਆਣੀ ਬਿਆਣੀ ਆ, ਜੇ ਮੈਂ ਹੈਪੀ ਨੂੰ ਪੈਸਿਆਂ ਦਾ ਜਵਾਬ ਦਿੱਤਾ ਸਾਡੇ ਤਾਂ ਫਰਕ ਪੈ ਗਿਆ ਨਾ ਫਿਰ। ਹੁਣ ਉਹਨੂੰ ਮੈਂ ਕਹਿੰਦਾ ਵੀ ਨਹੀਂ ਚੰਗਾ ਲੱਗਦਾ ਹੈਗਾ, ਜਦੋਂ ਭਈ ਉਹਨੂੰ ਹੁਣ ਲੋੜ ਆ, ਉਹ ਕਹਿੰਦਾ ਮੈਂ ਹੁਣ ਕਿੱਥੇ ਜਾਵਾਂ, ਉਦੋਂ ਮੈਂ ਖੇਤੀ ਸਾਂਭਦਾ ਸੀ, ਤੂੰ ਕਹਿੰਦਾ ਪੜ੍ਹ ਕੇ ਨੌਕਰੀ ਲੱਗ ਗਿਆ, ਹੁਣ ਕਹਿੰਦਾ ਬਾਪੂ ਨੂੰ ਮੰਗੂਗਾ, ਬਾਪੂ ਕਹੂਗਾ ਗੱਲ, ਕਹਿੰਦਾ ਤੂੰ ਦੇ ਦੇ ਮੈਨੂੰ।
ਮੇਰੀ ਗੱਲ ਸੁਣ ਲੈ ਪੁੱਤ, ਐ ਨਾ ਕਹੀਂ ਵੀ ਸਾਨੂੰ ਮਾਂ ਹੀ ਲੜਾਉਂਦੀ ਐ, ਵੀ ਮਾਂ ਦਾ ਲ- ਮਾਂ ਦਾ ਇਹ ਕਹਿਣ ਨਹੀਂ ਬਣਦਾ। ਰਜਿਸਟਰ ਲਾ ਲਾ ਨਾਲੇ ਆਪਦਾ, ਇਹਦੇ ਸਾਰੇ ਲਿਖੇ ਹੋਏ ਦਿਖਾ ਦੀ। ਮਰੇ ਮੁੱਕਰੇ ਦੀ ਕੋਈ ਦਾਰੂ ਨਹੀਂ ਹੁੰਦੀ, ਕੱਲ ਨੂੰ ਇਹ ਦੂਜੇ ਲੋਟ ਬਣ ਕੇ ਬਹਿ ਜਾਣਗੀਆਂ। ਉਹਨੂੰ ਤਾਂ ਉਹਦੀ ਤਾਂ ਪੁੱਗਣ ਹੀ ਨਹੀਂ ਦੇਣੀ ਭੋਰਾ ਵੀ ਹੈਪੀ ਦੀ ਤਾਂ।
ਹੁਣ ਮੈਨੂੰ ਤਾਂ ਉਹੀ ਗੱਲ ਫਿਰ ਹੁਣ ਫਰਕ ਪੈਣ ਵਾਲੀ ਤਾਂ ਗੱਲਾਂ ਆਪ ਕਰ ਜਾਂਦੇ ਆ। ਹੁਣ ਸਿੰਦਰ ਭਾਬੀ ਨੂੰ ਐ ਨਹੀਂ ਹੈਗਾ ਵੀ ਜੇ ਲੋੜ ਵੀ ਹੈਗੀ ਐ, ਪਹਿਲਾਂ ਤਾਂ ਤੂੰ ਸਾਰਾ ਸਾਰ ਲੈ, ਜੇ ਲੋੜ ਹੈ ਚੱਲ ਉਹਦੇ ਤੋਂ ਬਾਹਰ ਬੈਠਾ ਕੋਈ ਪੰਜ ਸੱਤ ਹਜ਼ਾਰ ਰੁਪਇਆ, ਉਹਦੇ ਸੂਟ ਵੀ ਮੈਥੋਂ ਪੈਸੇ ਲੈ ਕੇ ਦਵਾ ਕੇ ਲਿਆ ਹੈਪੀ।
ਵੇ ਕਿਤੇ ਉਹ ਜਮਾ ਜਮਾ ਨਾ ਕਰਾਉਣ ਲੱਗ ਗਈ, ਉਹ ਵੀ ਹੁਸ਼ਿਆਰ ਬਣਦੀ ਆ, ਅੱਠ ਦਿਨ ਲਾਏ ਬਿਨਾਂ ਪੁੱਛੇ, ਆਖੇ ਅੱਜ ਆਉਂਦੀ ਆ ਸਵੇਰੇ ਆਉਂਦੀ ਆ।
ਉਹ ਮੈਨੂੰ ਤਾਂ ਹੁਣ ਕੀ ਦੱਸ ਇਹਨਾਂ ਦਾ ਕੀਤਾ ਜਾਵੇ।
ਹਾਂ
ਤੇ ਨਾਲੇ ਇੱਕ ਗੱਲ ਹੋਰ ਕਹਿਣਾ ਮੈਂ, ਆਪਣੇ ਘਰੇ ਕੌਣ ਆਇਆ ਸੀਗਾ?
ਹਾਂ, ਕੌਣ ਸੀ ਮੇਰੇ ਤਾਂ ਚੇਤਾ ਨਹੀਂ।
ਉਹ ਹੈਪੀ ਬੋਲਦਾ ਸੀਗਾ, ਕਹਿੰਦਾ ਕੋਈ ਬੁੜੀ ਆਈ ਸੀ ਕਹਿੰਦਾ।
ਅੱਛਾ ਉਹ ਆਈ ਸੀ ਕਿਰਨਾ।
ਉਹ ਮੇਰੀ ਗੱਲ ਸੁਣ ਲੈ, ਉਹਨੂੰ ਨਾ ਇੱਥੋਂ ਹੀ ਮੋੜ ਦਿਆ ਕਰ, ਉਹ ਸਾਰੀ ਲੜਾਈ ਦੀ ਜੜ ਉਹ ਉਹ ਭੜਕਾਉਂਦੀ ਇਹਨਾਂ ਨੂੰ।
ਅੱਛਾ
ਹਾਂ, ਉਹ ਉਂਗਲਾਂ ਲਾਉਂਦੀ ਆ, ਉਹ ਸਿਖਾਉਂਦੀ ਆ ਇਹਨਾਂ ਨੂੰ। ਮੇਰੀ ਗੱਲ ਸੁਣ, ਕਿਤੇ ਤਾਂ ਇਹਨਾਂ ਨੂੰ ਆ ਚੰਗੀਆਂ ਆਪਣੇ ਪਹਿਲਾਂ ਕਦੇ ਬੋਲਦੀਆਂ ਹੁੰਦੀਆਂ ਸੀਗੀਆਂ ਵੀ ਉਹ ਖੇਤ ਕੰਮ ਕਰਦਾ, ਮੇਰੇ ਪੈਸੇ ਨਾਲ ਘਰ ਦੀ ਕਬੀਲਦਾਰੀ ਚੱਲਦੀ ਸੀਗੀ। ਹੁਣ ਉਹ ਤਾਂ ਦੋਨਾਂ ਪਾਸੇ ਉਂਗਲਾਂ ਲਾਉਂਦੀ ਆ ਜਾ ਜਾ ਕੇ।
ਬਾਹਲੀ ਤਾਂ ਖਰ ਉਹਨੇ ਨਹੀਂ ਕਰੀ ਚੱਕਵੀਂ ਜੀ ਗੱਲ, ਮੇਰੇ ਕੋਲੇ ਹੁਣ ਕਹਿੰਦੀ ਸੀਗੀ ਆਖੇ ਮੈਨੂੰ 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 ਤਾਂ ਐ ਕਹਿੰਦੀ ਸੀ ਆਖੇ ਤਾਈ ਆਖੇ ਤੇਰੀ ਨੂੰਹ ਨਾ ਕਿ ਮੀਤ ਕਿ ਨੂੰਹ ਤੇਰੀ ਚੱਕਵੀਂ ਹੁੰਦੀ ਜਾਂਦੀ ਐ, ਤੇ ਮੈਂ ਤਾਂ ਉਹਦੀ ਗੱਲ ਜੀ ਇੱਧਰ ਦੀ ਪਾ ਲਈ ਇੱਧਰ ਦੀ ਕੱਢ ਕੇ, ਮੈਂ ਕਿਹਾ ਮੇਰੇ
ਉਹ ਹੁਣ ਤੇਰੇ ਸਾਹਮਣੇ ਥੋੜੀ ਕਰੂਗੀ, ਉਹਨਾਂ ਜਿਹੜੀਆਂ ਉਹਨਾਂ ਨਾਲ ਗੱਲਾਂ ਕਰਦੀ ਐ। ਆ ਉਹੀ ਤਾਂ ਗੱਲਾਂ ਨੇ। ਜੇ ਮੇਰੀ ਗੱਲ ਸੁਣ, ਜੇ ਉਹ ਹੁਣ ਬਾਜ਼ਾਰ ਚੋਂ ਸੂਟ ਮੈਂ ਦਵਾ ਲਿਆ, ਉਹਦੇ ਚ ਕਾਹਦਾ ਸਰੀਕਾ? ਹੁਣ ਇਹ ਤਾਂ ਬਰਾਬਰ ਭਾਲਦੀਆਂ ਨੇ ਬਰਾਬਰ, ਫਿਰ ਮੈਂ ਕਿਹੜਾ ਪਿੱਛੇ ਰੱਖਿਆ, ਬਰਾਬਰ ਨੂੰ ਪੈਸੇ ਤਾਂ ਦਿੱਤੇ, ਹੁਣ ਰੁਪਈਆ ਪੰਦਰਾਂ ਹਜ਼ਾਰ ਰੁਪਈਆ ਦਿੱਤਾ।
ਮੁਲਾਜ਼ਮਾਂ ਦੀ ਕਾਹਦੀ ਰੀਸ ਹੁੰਦੀ ਐ ਲੈ।
ਉਹ ਚੱਲ ਕੋਈ ਨਾ, ਜੇ ਹੁਣ ਵਿਆਹ ਸ਼ਾਦੀ 'ਚ ਰੀਸ ਵੀ ਹੋ ਜਾਂਦੀ ਹੈ, ਗੱਲ ਤਾਂ ਗੱਲ ਦੀ ਹੈ ਵੀ ਐਵੇਂ ਬਿਨਾਂ ਗੱਲ ਤੋਂ ਕਲੇਸ਼ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਮਾੜਾ ਜਿਹਾ ਤੂੰ ਇਹਨਾਂ ਦੋਨਾਂ ਨੂੰ ਵੀ ਘੂਰ ਕੱਲਾ। ਹੁਣ ਤੁਸੀਂ ਤਾਂ ਮੀਤ ਦੇ ਮਗਰ ਪੈ ਜਾਂਦੇ ਹੋ ਸਾਰੇ ਜਾਣੇ ਵੀ ਉਹ ਐਂ ਕਰਦੀ ਹੈ, ਉਹ ਐਂ ਕਰਦੀ ਹੈ, ਉਹ ਸੱਚੀ ਹੈ ਤਾਂ ਕਰਦੀ ਹੈ। ਤੇ ਰਹੀ ਗੱਲ ਉਹ ਛਿੰਦਰ ਭਾਬੀ ਨੂੰ ਸਮਝਾ ਮਾੜਾ ਜਿਹਾ, ਬਿਨਾਂ ਪੁੱਛੇ ਖਰਚਾ ਕਰੀ ਜਾਂਦੀ ਹੈ, ਬੇਫਾਲਤੂ ਦਾ ਖਰਚਾ ਕਰੀ ਜਾਂਦੀ ਹੈ, ਤੇ ਹਰਪ੍ਰੀਤ ਭਾਬੀ ਵੀ ਮਗਰ ਲੱਗੀ ਹੋਈ ਹੈ ਉਹਦੇ।
ਕੋਈ ਨੀ ਮੈਂ ਉਹਨੂੰ ਤਾਂ ਕਹਿ ਦੂੰਗੀ ਫੇਰ ਭਾਈ।
ਮਾੜਾ ਜਿਹਾ ਕਹੀਂ। ਚੱਲ ਮੈਂ ਤਾਂ ਉਧਰ ਦੀਪੀ ਕੋਲ ਜਾ ਕੇ ਆਉਣਾ, ਗੱਡੀ ਪੁੱਛਦਾ ਉਹਦੀ ਮੈਂ।
ਚੰਗਾ ਚੰਗਾ ਚੱਲ ਪੁੱਛ ਲੈ ਭਾਈ, ਉਹਦੇ ਨਾਲ ਨਾਲੇ ਮੂਵੀ ਸੌਦਾ ਹੀ ਕਰ ਲਈ ਵੀ ਦੋ ਦਿਨ ਜਾਵਾਂਗੇ ਅਸੀਂ, ਹੋਰ ਕੀ ਆ ਫਿਰ, ਨਹੀਂ ਬਾਹਲੇ ਮੰਗਣਗੇ, ਇੱਕ ਦਿਨ ਤੇਲ ਪਵਾ ਦਿਓ ਇੱਕ ਦਿਨ ਕਿਰਾਏ ਤੇ ਲੈ ਜਾਓ।
ਚਾਹ ਜੀ ਕੀ ਡੁੱਲ ਜਾਂਦੀ ਹੈ ਨਾ, ਦਕੰਮਣ ਹੋ ਜਾਂਦਾ।
ਕੀ ਕਰੀ ਜਾਨੀ ਐ?
ਕੀ ਕਰਨਾ ਸੀ ਭੈਣੇ, ਇੱਥੇ ਨਾ ਚਾਹ ਜੀ ਡੁੱਲ ਗਈ, ਤੈਨੂੰ ਪਤਾ ਹੀ ਹੈ ਮੱਖੀਆਂ ਆ ਜਾਂਦੀਆਂ। ਹੁਣ ਭੈਣੇ ਤੂੰ ਕਿੱਧਰ ਜਾਨੀ ਆ?
ਮੈਂ ਮੈਂ ਤਾਂ ਨਾ ਪਾਰਲਰ 'ਚ ਜਾ ਕੇ ਆਉਂਦੀ ਆਂ।
ਕੱਲੀ ਕੱਲੀ ਜਾਂਦੀ ਆ? ਮੈਨੂੰ ਨੀ ਨਾਲ ਲੈ ਕੇ ਜਾਂਦੀ?
ਨਹੀਂ, ਕੱਲੀ ਕੱਲੀ ਨਹੀਂ ਜਾਂਦੀ, ਮੇਰੀ ਗੱਲ ਸੁਣ, ਫਿਰ ਤੈਨੂੰ ਪਤਾ ਮਾਂ ਬੋਲੂਗੀ ਜੇ ਇਕੱਠੀਆਂ ਤੁਰ ਗਈਆਂ, ਫਿਰ ਆਖੂ ਕੰਮ ਕੌਣ ਕਰੂ। ਹੁਣ ਤੂੰ ਘਰੇ ਰਹਿ, ਮੈਂ ਜਾ ਆਉਂਦੀ ਆ, ਨਾਲੇ ਤਾਂ ਮੈਂ ਤੇਰੇ ਪੈਸੇ ਕਟਾ ਆਉਂਗੀ ਉੱਥੇ, ਤੇ ਮੈਂ ਜਦੋਂ ਘਰੇ ਆ ਗਈ ਮੈਂ ਕੰਮ ਕਰ ਲੂੰਗੀ, ਤੂੰ ਵਗ ਜੀ।
ਵੇਖ ਭੈਣੇ ਵੇਖ, ਮ- ਮੇਰੀ ਗੱਲ ਸੁਣ, ਕੰਮ ਤਾਂ ਨਾ ਉੱਥੇ ਹੀ ਰਹਿ ਜਾਂਦੇ ਆ। ਐਂ ਕਰ, ਤੂੰ ਮੈਨੂੰ ਉੱਥੇ ਹੀ ਲਿਆ ਦੀ ਕਿੱਟ ਜਿਹੜੀ ਲਿਆ ਕੇ ਦੇਣੀ ਆ, ਤੇ ਮੈਂ ਨਾ ਫਿਰ ਜਾਂ ਤਾਂ ਤੂੰ ਕਰਦੀ।
ਮੇਰੀ ਗੱਲ ਸੁਣ, ਤੈਨੂੰ ਪਤਾ ਤੈਨੂੰ ਤਾਂ ਪਤਾ ਹੀ ਹੈ, ਜੇ ਮੈਨੂੰ ਆਉਂਦਾ ਹੁੰਦਾ ਫਿਰ ਕਿੱਟ ਲਿਆ ਕੇ ਆਪਾਂ ਦੋਨੇ ਘਰੇ ਹੀ ਨਾ ਕਰ ਲੈਂਦੀਆਂ। ਤਾਂਹੀਓ ਤਾਂ ਮੈਂ ਪਾਰਲਰ ਵਾਲੀ ਕੋਲੇ ਜਾਨੀ ਆ। ਮੈਂ ਤਾਂ ਤੈਨੂੰ ਇਹ ਕਹਿਨੀ ਆ ਵੀ ਭਾਈ ਮੈਂ ਪੈਸੇ ਦੇ ਆਉਂਗੀ, ਐ ਨਾ ਆਖੀ ਵੀ ਭੈਣ ਨੇ ਮੈਨੂੰ ਘਰੇ ਲਿਆਤੀ ਵੀ ਤੂੰ ਵੀ ਵਗ ਜੀ। ਬਾਹਲਾ ਕਰਦੀ ਆ ਭਾਈ, ਫਿਰ ਮੀਤ ਤੋਂ ਕਰਾ ਲਈ, ਉਹਨੂੰ ਇਹੋ ਜਿਹੇ ਚੱਜ ਬਥੇਰੇ ਆਉਂਦੇ ਆ।
ਹਾਂ, ਉਹ ਤੋਂ ਕਰਾ ਲੂੰਗੀ। ਤੇ ਇੱਕ ਗੱਲ ਮੈਂ ਤੈਨੂੰ ਹੋਰ ਕਹਿੰਦੀ ਸੀ ਭੈਣੇ, ਵੀ ਵਿਆਹ ਵਿਆਹ ਜਾਣ ਜਾਣ ਤਾਂ ਆਪਾਂ ਕਰੀ ਜਾਂਦੇ ਆ।
ਹਾਂ।
ਵੇਖ ਮੇਰੀ ਗੱਲ ਸੁਣ, ਤੇ ਆਪਾਂ ਜਾਵਾਂਗੇ ਕਾਹਦੇ ਤੇ? ਆਪਾਂ ਤਾਂ ਕੋਈ ਰਾਏ ਨਹੀਂ ਕੀਤੀ। ਲੀੜਾ ਕੱਪੜਾ ਤਾਂ ਇੰਨਾ ਸੋਹਣਾ ਬਣਾ ਲਿਆ ਆਪਾਂ।
ਲੀੜਾ ਕੱਪੜਾ ਤਾਂ ਬਥੇਰਾ ਸੋਹਣਾ ਬਣਾ ਲਿਆ ਸੁੱਖ ਨਾਲ, ਮੈਨੂੰ ਵੀ ਪਤਾ ਹੈ। ਰਾਏ ਕੀ ਕਰਨੀ ਸੀ, ਉਹ ਤਾਂ ਆਪਦੀ ਸਵਾਰੀ ਤੇ ਜਾਣਗੇ, ਦੇਖ ਬੰਟੂ ਕੇ ਤਾਂ ਆਪਾਂ ਬੱਸ ਤੇ ਵਗ ਜਾਂਗਾ।
ਵੀ ਬੱਸ ਤੇ ਭੈਣੇ ਆਏ ਹੁਣ ਜਵਾਕਾਂ ਨੂੰ ਉਂਗਲ ਲਾ ਕੇ ਤੁਰਾਂਗੇ। ਭੈਣੇ ਮੈਂ ਮੇਰੀ ਗੱਲ ਸੁਣ ਭੈਣੇ, ਬੱਸ ਤੇ ਨਾ ਹੁਣ ਤੱਕ ਇੰਨੇ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ, ਧੱਕੇ ਬੱਸ ਤੇ ਹੀ ਖਾਦੇ ਆ। ਨਾਲੇ ਬੱਸ ਤੇ ਕਿਹੜੇ ਵਿਆਹ ਜਾਣ ਹੁੰਦਾ।
ਵਿਆਹ ਬੱਸ ਤੇ ਤਾਂ ਨਹੀਂ ਜਾਣ ਹੁੰਦਾ। ਮੈਂ ਤਾਂ ਤੈਨੂੰ ਆਇਆ ਨਹੀਂ ਵੀ ਆਪਾਂ ਦੋ ਦਿਨ ਪਹਿਲਾਂ ਵਗ ਜਾਂਗੇ, ਉਹ ਤਾਂ ਮੋਟਰਸਾਈਕਲ ਤੇ ਜੁੰਡੇ ਖੰਡੇ ਹੁੰਦੀ ਜਾਊਗਾ, ਆਪਾਂ ਟੌਰ ਨਾ ਜਾਵਾਂਗੇ।
ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ ਭੈਣੇ, ਫਿਰ ਤੂੰ ਮੈਨੂੰ ਆਖੇਂਗੀ ਵੀ ਮੇਰੀ ਭੈਣ ਵੀ ਮੇਰੇ ਤੇ ਲੱਗਦੀ ਆ, ਵੀ ਕੁੜੇ ਬਾਈ ਦਾ ਬਾਹਰ ਬੈਠੇ ਦਾ ਪੈਸੇ ਕਮਾਉਂਦੇ ਦਾ ਕੀ ਸੁੱਖ ਹੋਇਆ।
ਹਾਂ। ਹੂੰ।
ਜੇ ਤੂੰ ਇੰਨਾ ਸੁਖੀ ਨਾ ਮੈਨੂੰ ਦਵਾ ਸਕੀ ਵੀ ਬਾਈ ਨੂੰ ਕਹਿ ਦੇ ਦਸ ਪੰਦਰਾਂ ਹਜ਼ਾਰ ਰੁਪਇਆ ਭੇਜ ਦੇ, ਨਾਲੇ ਬਹਾਨੇ ਨਾਲ ਪੈਸੇ ਆ ਜਾਣਗੇ ਤੇਰੇ ਕੋਲੇ ਤੇ ਨਾਲੇ ਆਪਾਂ ਕਿਸੇ ਸਵਾਰੀ ਤੇ ਜਾ ਵੜਾਂਗੇ।
ਮੇਰੀ ਗੱਲ ਸੁਣ, ਤੇਰੇ ਬਾਈ ਨੂੰ ਮੈਂ ਕਿਹੜੇ ਮੂੰਹ ਨਾਲ ਕਹਾਂ ਵੀ ਪੈਸੇ ਪਾ ਦੇ ਹੈ? ਔਰ ਆ ਹੁਣ ਉਹਦੇ ਵੀਜ਼ਾ ਐਕਸਪਾਇਰ ਹੋਈ ਜਾਂਦਾ, ਨਾਲੇ ਤਾਂ ਉਹਨੇ ਵੀਜ਼ਾ ਅੱਗੇ ਵਧਾਉਣਾ, ਨਾਲੇ ਫਿਰ ਚਾਰ ਦਿਨਾਂ ਨੂੰ ਛੁੱਟੀ ਆਉਣਾ, ਫਿਰ ਭਾਈ ਟਿਕਟ ਵੀ ਕਰਾਊਗਾ। ਫਿਰ ਤੈਨੂੰ ਪਤਾ ਜੇ ਘਰੇ ਆਊਗਾ ਤਾਂ ਸਾਰੇ ਜੀਆਂ ਖਾਤਰ ਕੁਛ ਨਾ ਕੁਛ ਲੈ ਕੇ ਆਊਗਾ, ਜੇ ਖਾਲੀ ਹੱਥ ਆ ਗਿਆ ਫੇਰ ਆਪਾਂ ਸਾਰੇ ਉਹਦੇ ਨਾਲ ਲੜਾਂਗੇ ਵੀ ਸਾਨੂੰ ਕੋਈ ਚੀਜ਼ ਨਹੀਂ ਲਿਆ ਕੇ ਦਿੱਤੀ, ਤੂੰ ਉਧਰੋਂ ਆਇਆ ਸੀ।
ਨਹੀਂ ਫਿਰ ਮੇਰੀ ਗੱਲ ਸੁਣ ਭੈਣੇ, ਫਿਰ ਮੇਰੇ ਜੀਜੇ ਦਾ ਜਹਾਜ਼ ਤੇ ਚੜੇ ਦਾ ਕੀ ਸੁੱਖ ਜਦੋਂ ਮੇਰੀ ਭੈਣ ਤਾਂ ਬੱਸਾਂ ਤੇ ਧੱਕੇ ਖਾਂਦੀ ਫਿਰੇ। ਫਿਰ ਤੂੰ ਮਾੜਾ ਮੋਟਾ ਕਹਿ ਦਿਆ ਕਰ ਨਾ ਵੀ ਜਨਾਨੀ ਤਾਂ ਤੇਰੀ ਐਂ ਤੁਰੀ ਫਿਰਦੀ ਐ।
ਚੱਲ ਕੋਈ ਨਹੀਂ, ਉਹ ਤਾਂ ਮੈਂ ਦੇਖਦੀ ਆ, ਮੈਂ ਉਹਦੇ ਨਾਲ ਹੱਥ ਨਹੀਂ ਗੱਲ ਕਰੂੰਗੀ। ਹੁਣ ਮੈਂ ਕੇਰਾਂ ਪਾਰਲਰ ਚ ਵਗ ਜਾ।
ਚੰਗਾ ਜਾਵੜਾ, ਮੇਰੀ ਗੱਲ ਸੁਣ, ਅਹ ਮਾਂ ਉੱਧਰ ਬੈਠੀ ਆ, ਮਾਂ ਨੂੰ ਦੱਸ ਦੀ।
ਹਾਂ। ਮੈਂ ਨੀ ਮਾਂ ਨੂੰ ਕੁਛ ਦੱਸਦੀ, ਮੈਂ ਤਾਂ ਚੁੱਪ ਕਰਕੇ ਵਗ ਜੂੰਗੀ, ਤੇ ਫਿਰ ਜਾਣ ਤਾਂ ਉਹਨੇ ਦੇਣਾ ਨਹੀਂ।
ਤੇ ਐਂ ਕਿ ਫਿਰ ਭੈਣ ਮਾਂ ਕਿੱਥੋਂ ਰੋਕ ਦੂਗੀ? ਐਂ ਤਾਂ ਹੁਣ ਆਪਾਂ ਨੂੰ ਲੀੜੇ ਕੱਪੜੇ ਨੂੰ ਵੀ ਸਾਢੇ ਚਾਰ ਹਜ਼ਾਰ ਰੁਪਇਆ ਫੜਾਇਆ ਸੀ, ਅਗਰ ਸਾਢੇ ਚਾਰ ਹਜ਼ਾਰ ਨਾਲ ਤੁਸੀਂ ਡੰਗ ਲਾ ਲਿਓ, ਸਾਢੇ ਚਾਰ ਹਜ਼ਾਰ ਨਾਲ ਤੂੰ ਭੈਣੇ ਸਿਆਣੀ ਐ, ਅੱਜ ਕੱਲ ਦੇ ਟਾਈਮ 'ਚ ਡੰਗ ਲੈਂਦਾ?
ਸਾਢੇ ਚਾਰ ਹਜ਼ਾਰ ਨਾਲ ਕਿੱਥੋਂ ਡੰਗ ਲੈਂਦਾਗਾ, ਉਹੀ ਤਾਂ ਮੈਂ ਗੱਲਾਂ ਕਰਦੀ ਹੈਗੀ। ਚੱਲ ਕੋਈ ਨਹੀਂ, ਮੈਂ ਮਾਂ ਨੂੰ ਦੱਸ ਜਾਨੀ ਹੈਗੀ ਤੇ ਉੱਥੇ ਬੈਠੀ ਆ, ਮੈਂ ਜਾਨੀ ਆ ਤੇ ਤੂੰ ਕਰ ਲੈ ਕੰਮ, ਮੈਂ ਜਾਇਆ ਮੈਂ ਫਿਰ ਮੇਰੇ ਆਈ ਤੋਂ। ਤੂੰ ਦੱਸ ਮੈਨੂੰ, ਤੂੰ ਜਾਵੇਂਗੀ ਕਿ ਮੈਂ ਤੈਨੂੰ ਘਰੇ ਹੀ ਲਿਆ ਕੇ ਦੇਵਾਂ?
ਘਰੇ ਹੀ ਲਿਆ ਦੇ, ਮੈਂ ਤਾਂ ਆਪੇ ਮੀਤ ਤੋਂ ਕਰਵਾ ਲੂੰ।
ਚੱਲ ਠੀਕ ਆ।
ਹੋਰ ਮੇਰੇ ਕਰਮਾਂ 'ਚ ਕਿੱਥੇ ਜਾਣਾ, ਤੁਹਾਡੇ ਤਾਂ ਬੰਦੇ ਕਮਾਉਂਦੇ ਆ ਭਾਈ, ਮੇਰਾ ਬੰਦਾ ਤਾਂ ਖੇਤੀ ਵਾਲਾ ਵਿਚਾਰਾ ਛੇ ਮਹੀਨਿਆਂ ਤੋਂ ਫਸਲ ਆਉਂਦੀ ਹੈ।
ਪਰ ਤੂੰ ਕਿੱਧਰ ਚੱਲੀ ਆ ਬੈਠ ਠਾਣ ਕੇ? ਮੈਂ ਤੈਨੂੰ ਬੈਠੀ ਦਿਸਦੀ ਨਹੀਂ?
ਮੈਂ ਤਾਂ ਬੀਬੀ ਪਾਰਲਰ ਦੇ ਜਾ ਕੇ ਆਉਂਦੀ ਸੀਗੀ।
ਜਾ ਕੇ ਆਉਂਦੀ ਸੀ ਪਾਰਲਰ ਦੇ। ਉਹੀ ਤੁਸੀਂ ਉਹੀ ਗੱਲ ਆ, ਪੈਸਿਆਂ ਨੂੰ ਚਰੀ ਜਾਂਦੀਆਂ ਹੋਗੀਆਂ। ਕਿਹੜੇ ਪਾਰਲਰਾਂ 'ਚ ਜਾਂਦੀਆਂ? ਉਹ ਜਿਹੀ ਜੀ ਵਜ੍ਹਾ ਹੁੰਦੀ ਆ ਉਹੀ ਜੀ ਰਹਿੰਦੀ ਹੁੰਦੀ ਆ। ਹੁਣ ਪਾਰਲਰਾਂ 'ਚ ਚੱਲ ਪੋ।
ਆ ਆਪਣੇ ਜਿਹੜਾ ਘਰਾਂ ਕੋਲੇ ਇਸੇ ਕੋਲੇ ਇਸੇ ਤੇ ਜਾ ਕੇ ਆਉਂਦੀ ਸੀ, ਹੋਰ ਮੈਂ ਦੱਸ ਕੀ ਮਾਨਸਾ ਤੁਰ ਗਈ।
ਲੈ ਮਾਨਸਾ ਤੁਰ ਗਈ। ਮਾਨਸਾ ਤੁਰਨ ਵੇਲੇ ਕਿਹੜਾ ਤੁਸੀਂ ਪੁੱਛੋਗੀਆਂ? ਨਾਲੇ ਮੇਰੀ ਗੱਲ ਹੋਰ ਸੁਣ, ਤੇ ਉਹ ਤਾਂ ਬੰਟੂ ਤਾਂ ਪੰਦਰਾਂ ਹਜ਼ਾਰ ਰੁਪਇਆ ਤਾਂ ਇੱਕ ਫੜ ਲਿਆ। ਅੱਛਾ ਨਾਲੇ ਉਹਨੂੰ ਗੱਡੀ ਨੂੰ ਕਰਾਉਣ ਨੂੰ ਤੇਰਾ ਪਿਓ ਕਹਿੰਦਾ ਵੀ ਗੱਡੀ ਕਰਾ ਲਓ ਤੁਸੀਂ। ਉਹਦੇ ਗੱਡੀ ਤੇ ਤਾਂ ਤੁਹਾਨੂੰ ਲੈ ਜਾਂਦਾ, ਤੁਸੀਂ ਤਾਂ ਰੁਪਈਆਂ ਨੂੰ ਹੀ ਚਰੀ ਜਾਂਦੇ ਹੋ ਤੁਸੀਂ। ਉਹ ਤਾਂ ਰੁਪਈਏ ਮੰਗ ਕੇ ਮੈਨੂੰ ਦੱਸਣਾ ਨਹੀਂ ਸੀ ਤੁਸੀਂ, ਘਰੇ ਫਰਕ ਪਾਈ ਜਾਂਦੇ ਹੋ।
ਕਿਹੜਾ ਪੰਦਰਾਂ ਹਜ਼ਾਰ ਬੀਬੀ, ਮੈਨੂੰ ਕੀ ਪਤਾ ਕਿਹੜਾ ਪੰਦਰਾਂ ਹਜ਼ਾਰ ਫੜ ਲਿਆ।
ਮੈਂ ਤਾਂ ਤੁਹਾਨੂੰ ਲੀੜੇ ਕੱਪੜੇ ਨੂੰ ਘਰੋਂ ਪੈਸੇ ਦਿੱਤੇ। ਤੁਹਾਡੀ ਕੋਈ ਮਾਸੀ ਦਾ ਵਿਆਹ ਹੈਗਾ, ਕੋਈ ਡੀਐਸਪੀ ਦਾ, ਕੋਈ ਵ- ਵੱਡੇ ਉਹ ਬਾਹਲੇ ਵੱਡੇ ਆ ਵੀ ਐਡਾ ਤੁਹਾਨੂੰ ਕਿੱਡਾ ਕੁ ਵਿਆਹ ਆ ਗਿਆ, ਤੁਸੀਂ ਤਾਂ ਬਾਹਲੀਆਂ ਪਾਡੀਆਂ ਬਣੀ ਜਾਂਦੇ ਹੋ।
ਬੀਬੀ ਵਿਆਹ ਵੱਡੇ ਛੋਟੇ ਦਾ ਨਹੀਂ ਹੁੰਦਾ, ਨਾਲੇ ਮੈਨੂੰ ਪੰਦਰਾਂ ਪੰਦਰਾਂ ਹਜ਼ਾਰ ਬਾਰੇ ਮੈਨੂੰ ਕੀ ਪਤਾ ਵੀ ਕੀ ਤੋਂ ਲੈਤੇ ਆ, ਕਿਹਨੇ ਦਿੱਤੇ ਹੈਗੇ।
ਲੈ ਬੰਟੂ ਕਹਿੰਦਾ ਕਿ ਮੀਤ ਦਾ ਕੇ ਐ ਕਰਦੀਆਂ ਨਾ ਕਿ ਬਾਈ ਨੇ ਕਿ ਹੈਪੀ ਨੇ ਫੜ ਲਏ ਪੰਦਰਾਂ ਹਜ਼ਾਰ ਰੁਪਿਆ ਕੇ ਬ- ਵੀ ਇਹਨਾਂ ਨੂੰ ਹਰਪ੍ਰੀਤ ਵਰਗਿਆਂ ਨੂੰ ਲੀੜੇ ਕੱਪੜੇ ਥੋੜੇ ਨਾ ਕਿ ਜਿਹੜੇ ਘਰੋਂ ਚੱਲੇ। ਵੀ ਹੁਣ ਜੇ ਤੁਸੀਂ ਮੁਲਾਜ਼ਮ ਹੈ, ਉਹਨੂੰ ਖਾਣਾ ਤਾਂ ਨਹੀਂ ਤੁਸੀਂ ਜਮਾ।
ਲੈ ਬੀਬੀ, ਉਹਨੂੰ ਖਾਣਾ ਉਸ ਚ ਸਾਂਝੇ ਘਰ ਚ ਤਾਂ ਫਿਰ ਲੱਗਦੇ ਹੀ ਹੁੰਦੇ ਆ ਪੈਸੇ।
ਲੱਗਦੇ ਹੁੰਦੇ ਆ ਕੁਛ ਹੋਰ ਪੰਦਰਾਂ ਹਜ਼ਾਰ ਦਾ ਫਰਿੱਜ ਆਉਂਦਾ, ਪੰਦਰਾਂ ਸੋਲਾਂ ਦਾ, ਸਾਰੀ ਗਰਮੀ ਮੌਜਾਂ ਮਾਰਦੇ।
ਹਾਂ
ਤੁਸੀਂ ਉਹ ਲੀੜਾ ਦਾ ਦੱਸੋ ਕੀ ਕਰੋਗੀਆਂ? ਇੱਕ ਇੱਕ ਧੋ ਪਾ ਕੇ ਸਿੱਟਦਾ ਨਹੀਂ ਹੋਗੀਆਂ।
ਬੀਬੀ, ਦੁਨੀਆਂ ਹੀ ਪਾਉਂਦੀ ਆ ਸੂਟ। ਤੂੰ ਤਾਂ ਸਾਡੇ ਜਿੱਦੇ ਦੇ ਵਿਆਹ ਕੀ ਕਢਾ ਲਿਆ ਨਾ ਉਹਨਾਂ ਨੇ ਦੇ ਕੇ ਵਿਆਹ, ਉਹ ਉਹਦੇ ਦਾ ਕਲੇਸ਼ ਪਾ ਛੱਡਿਆ ਤੁਸੀਂ ਤਾਂ।
ਨਾ ਹਾਂ, ਐ ਬਣਾ ਦਿਆ ਕਰੋ ਫੇਰ ਤੁਸੀਂ ਵੀ। ਤੂੰ ਆਪਦੇ ਪੈਸੇ ਤਾਂ ਤੂੰ ਭੇਜ ਨਹੀਂ ਦਿੰਦੀ, ਤੂੰ ਜਿਹੜੇ ਤੇਰੇ ਤੇਰੇ ਕੋਲ ਸੀ ਤੁਹਾਡੇ ਘਣੇ ਤੈਨੂੰ ਵੀ ਪਾਉਂਦਾ ਹੀ ਹੋਊਗਾ, ਵੀ ਉਹ ਤੂੰ ਆਪਦੇ ਕਿੱਥੇ ਲਾਉਣੀ ਐ ਤੂੰ?
ਜੇ ਬੀਬੀ ਪਾਉਂਦਾ ਹੋਵੇ ਫਿਰ ਮੈਂ ਸੋਥੋਂ ਕਿਉਂ ਮੰਗਾ?
ਲੈ ਲੈ, ਉਹ ਮੁੰਡਾ ਜਾਂ ਨਹੀਂ ਭੇਤ ਦਿੰਦਾ ਬਾਹਰ ਬੈਠਾ, ਉਹ ਤੈਨੂੰ ਪਾਈ ਜਾਂਦਾ ਹੈਗਾ। ਘਰ ਵਾਲੇ ਤੋਂ ਘਰੇ ਮੰਗੀ ਜਾਂਦੇ ਹੋ, ਉਧਰੋਂ ਮੰਗੀ ਜਾਂਦੇ ਹੋ, ਤੁਸੀਂ ਤਾਂ ਤੰਗਲੀ ਲਾ ਰੱਖੀ ਆ ਘਰ ਨੂੰ। ਤੁਸੀਂ ਐਂ ਘਰ ਕਿਵੇਂ ਬਚਦੇ ਹੁੰਦੇ ਹੈਗੇ?
ਤੂੰ
ਲੋੜਾ ਨਹੀਂ ਆਇਆ ਪਿਆ।
ਜੇ ਬੀਬੀ ਉਹ ਪਾਉਂਦਾ ਹੋਵੇ ਫਿਰ ਮੈਂ ਸੋਥੋਂ ਕਿਉਂ ਗੱਲਾਂ ਸੁਣਾ ਹੈ?
ਲੈ
ਉਹ ਤਾਂ ਆਪ ਨਹੀਂ ਪਾਉਂਦਾਗਾ।
ਪਾਉਂਦਾ ਹੈਗਾ।
ਉਹਨੂੰ ਤਾਂ ਜੇ ਇੱਕ ਵਾਰੀ ਕਹਿ ਦਈਏ ਪੈਸੇ ਪਾ ਦੇ, ਉਹ ਤਾਂ ਕਹਿ ਦਿੰਦਾ ਮੇਰੇ ਹੀ ਨਹੀਂ ਖਰਚੇ ਇੱਧਰ ਲੋਟ ਆਉਂਦੇਗੇ, ਮੈਂ ਕੀ ਕਰਾਂ ਸੋਨੂੰ।
ਮਾਂ ਨੂੰ ਮਾਂ ਨੂੰ ਤਾਂ ਦਫਾ ਹੋਣਾ ਨਾ, ਉਹ ਗੱਲ ਦੱਸਦਾ ਬਾਹਰ ਬੈਠਾ। ਇਹਨੇ ਵੀ ਮੈਥੋਂ ਬਿਨਾਂ ਪੁੱਛੇ ਚੱਕ ਕੇ ਫੜਾ ਤੇ, ਲੈ ਲਾ ਹੁਣ ਸਵਾਦ ਲੈ। ਪੰਦਰਾਂ ਵੀਹ ਹਜ਼ਾਰ, ਪੱਚੀ ਤੀਹ ਹਜ਼ਾਰ ਰੁਪਇਆ ਹੋ ਗਿਆ ਲੈ ਇੱਕ ਵਿਆਹ ਦਾ। ਅੱਜ ਦਾ ਵਿਆਹ ਦਾ ਕੱਲ ਨੂੰ ਫੇਰ ਗਾਹਾਂ ਦੀ ਗਾਹਾਂ ਆ ਜਾਊਗਾ ਕਿਸੇ ਦਾ। ਐਡੇ ਨਪੁੱਤੇ ਦਾ ਉਹੀ ਗੱਲ ਹੈ, ਘਰੇ ਪਾੜ ਪੱਟੇ ਹੈਗੇ। ਤੁਸੀਂ ਕਬੀਲਦਾਰੀ ਵਾਲੇ ਕੰਮ ਕਰੋ, ਇੱਕ ਇੱਕ ਛੂਟ ਸਮਾਓ ਤੁਸੀਂ, ਕੁਛ ਪਹਿਲਾਂ ਵਾਲੇ ਆਪਦੇ ਧੋਪ ਸਮਾਰ ਕੇ ਪ੍ਰੈਸ ਕਰ ਲਓ। ਕੀ ਤੁਸੀਂ ਉਹੀ ਗੱਲ ਹੈ ਵੀ ਉਹਦਾ ਦੱਸ ਜੇ
ਬੀਬੀ ਦੋ ਦੋ ਤਾਂ ਸੂਟ ਸਮਾਇਆ ਇੰਨੇ, ਅਸੀਂ ਕਿੰਨੇ ਕ ਸਮਾ ਲਏ?
ਸਮਾਏ ਐ ਦੋ ਦੋ, ਲੋੜ ਹੀ ਆਇਆ ਪਿਆ ਭਾਈ। ਬਸ ਮੈਂ ਤਾਂ ਜੇ ਕੁਛ ਕਹਿਨੀ ਐ ਓਕੇ ਬਸ ਗੱਲ ਨੂੰ ਆਉਣ ਹੋਈਆਂ ਵੀ, ਪਰ ਤੁਸੀਂ ਕੋਈ ਮਾੜੀ ਮੋਟੀ ਸਿਆਣੇ ਬੰਦੇ ਦੀ ਰਾਏ ਲਓ। ਤੁਸੀਂ ਹੱਥੋਂ ਹੱਥੀ ਹੋ ਰਹੇ ਹੋ ਵੀ ਆ ਮੁੰਡੇ ਜੇ ਨੂੰ ਪੰਦਰਾਂ ਚੱਕ ਕੇ ਹੈਪੀ ਨੂੰ ਪੰਦਰਾਂ ਹਜ਼ਾਰ ਫੜਾਤਾ, ਵੀ ਤੂੰ ਮਾਂ ਨੂੰ ਤਾਂ ਪੁੱਛ ਲੈ, ਵੀ ਮੈਂ ਸਮਝਾ ਦਿਆਂ ਵੀ ਪੁੱਤ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਲਾ ਕੇ ਪੰਦਰਾਂ ਹਜ਼ਾਰ ਨਾਲ ਤਾਂ ਸਾਰਾ ਵਿਆਹ ਦੇਖਾਂਗੇ।
ਮਾਂ ਮੈਂ ਤੈਨੂੰ ਉਹਦੇ ਜਿੱਦੇ ਕੱਪੜੇ ਲੈਣ ਗਏ ਆ ਕਿਹਾ ਸੀਗਾ ਵੀ ਸਾਡੇ ਨਾਲ ਵਗ ਚੱਲੀ, ਅਸੀਂ ਕੱਪੜੇ ਲੈ ਲਾਂਗੇ, ਪੈਸੇ ਤੂੰ ਦੇ ਦੀ। ਤੁਸੀਂ ਕਿਹੜਾ ਨਾਲ ਤੁਰਦੇ ਹੋਗੇ?
ਮੇਰੀ ਗੱਲ ਸੁਣ ਲਓ, ਉੱਪਰ ਤੇਜੀਆਂ ਨਾ ਬਾਲੀਆਂ ਬਣੋ। ਮੇਰੇ ਤਾਂ ਭਰਾਵਾਂ ਦੇ ਲੈ ਮੇਰੇ ਵਿਆਹੀ ਮਗਰੋਂ ਵਿਆਹ, ਅਸੀਂ ਤਾਂ ਨਾ ਤੇਰਾ ਡੈਡੀ ਤੇ ਮੈਂ ਇੰਨੇ ਵਿਆਹ ਗਏ ਆਂਗੇ, ਅਸੀਂ ਤਾਂ ਕਦੇ ਹਜ਼ਾਰ ਰੁਪਏ ਤੋਂ ਵੱਧ ਪੈਸੇ ਨੀ ਲਾਏ। ਤੰਨੇ ਤਾਂ ਵਿੱਚ ਹੀ ਲੀੜਾਂ ਦੇ ਪੈਸੇ ਦੇ ਆਉਂਦੇ ਸੀਗੇ, ਨਾਲੇ ਆਪਦੇ ਪੇਟੀ ਚੋਂ ਆਦੀਆਂ ਭਰਜਾਈਆਂ ਨੂੰ ਛੂਟ ਲੈਂਦੇ ਹੁੰਦੇ ਸੀ। ਕੁੜੇ ਹੁਣ ਤਾਂ ਜਮੀ ਲੋੜਾ ਆਇਆ ਪਿਆ।
ਹੁਣ ਮਾਂ ਪੇਟੀਆਂ ਚ ਕੌਣ ਰੱਖਦਾਗਾ? ਜਿਹੜਾ ਲਿਆਉਂਦੇ ਆ ਉਹੀ ਸਮਾ ਲੈਨੇ ਆਗੇ, ਨਾ ਕੋਈ ਉਹੋ ਜਿਹਾ ਦਿੰਦਾ ਅਗਲਾ ਪਾਉਣ ਵਾਲਾ ਦਿੰਦਾਗਾ, ਉਹ ਸਮਾ ਕੇ ਪਾ ਲੈਨੇ ਆਗੇ।
ਸਾਨੂੰ ਤਾਂ ਕਦੇ ਮੋੜਿਆ ਨਹੀਂ ਸੀਗਾ। ਇੱਕ ਇੱਕ ਜੋੜੇ ਨਾਲ ਤੇਰਾ ਡੈਡੀ ਚਾਰ ਪੰਜ ਪੰਜ ਵਿਆਹ ਦੇਖਦਾ, ਉਹੀ ਸਾਂਭੀ ਰੱਖਦਾ, ਘਰੇ ਨਾ ਪਾਉਂਦਾ ਜੋੜੇ, ਘਰੇ ਚੱਪਲਾਂ ਪਾਉਂਦਾ।
ਮਾਂ ਅੱਗੇ ਟਾਈਮ ਹੋਰ ਸੀ, ਹੁਣ ਟਾਈਮ ਹੋਰ ਆ। ਹੁਣ ਇਹਦੇ ਚ ਮੇਰੇ ਕੀ ਸਾਰੇ ਆ? ਤੂੰ ਤਾਂ ਮੇਰੇ ਤੇ ਕੱਲੀ ਤੇ ਔਖੀ ਹੋ ਗਈ, ਮੈਂ ਕਿਹੜਾ ਪੰਦਰਾਂ ਹਜ਼ਾਰ ਫੜਿਆ ਉਹ ਤੋਂ?
ਨਹੀਂ ਫਿਰ ਜੇ ਅੱਗੇ ਟਾਈਮ ਲੋੜ ਸੀ, ਜੇ ਅੱਗੇ ਅੱਗੇ ਟਾਈਮ ਲੋੜ ਸੀ, ਅੱਗੇ ਫਿਰ ਉਦੋਂ ਜ਼ਮੀਨਾਂ ਵੀ ਖਰੀਦ ਲੈਂਦੇ ਸੀ। ਹੁਣ ਮਰਦੇ ਵੀ ਦੁਨੀਆ ਭੁੱਖੀ ਐ। ਹੁਣ ਜੇ ਇਹ ਚੋਸ਼ੇ ਮੋਸ਼ੇ ਹੋ ਗਏ, ਦੁਨੀਆ ਭੁੱਖੀ ਮਰਨ ਲੱਗ ਗਈ।
ਗਾਹਾਂ ਜਵਾਕਾਂ ਤੇ ਦੱਸ ਕਿੱਥੋਂ ਐਡੇ ਨੇ ਮਹਿੰਗੀਆਂ ਪੜ੍ਹਾਈਆਂ ਹੋ ਗਈਆਂ ਕਿ ਜਵਾਕਾਂ ਤੇ ਪੈਸੇ ਲਾਉਂਗੇ ਤੁਸੀਂ? ਜੇ ਤੁਸੀਂ ਵਿਆਹ ਆਪਦੀ ਸਾਦੀ ਆ ਜਾਂਦਾ ਕੁੜੇ ਸੋਨੂੰ, ਮੈਂ ਤਾਂ ਆਹੀ ਸਮਝਾਉਣੀ ਆ, ਸਿਆਣੇ ਬੰਦੇ ਦਾ ਆਹੀ ਆਖਣ ਹੁੰਦਾ ਭਾਈ ਮੈਥੋਂ ਤਾਂ ਨਹੀਂ ਪੈਸੇ ਲੱਗਦੇ, ਨਾ ਤਾਂ ਮੈਥੋਂ ਲੀੜਾਂ ਤੇ ਲੱਗਣ, ਨਾ ਮੈਥੋਂ ਖਾਣ ਪੀਣ ਤੇ ਲੱਗਣ। ਮੈਂ ਤਾਂ ਗੰਢਾਂ ਦਿੰਦੀ ਮਰ ਗਈ ਸਾਰੀ ਉਮਰ ਤੇ ਹੁਣ ਤੁਸੀਂ ਅਥੜੀ ਹੋਏ ਪਿਓ।
ਮਾਂ ਮੈਨੂੰ ਤਾਂ ਦੇਖ ਇਸ ਗੱਲ ਦਾ ਪਤਾ ਨਹੀਂ ਹਨਾ, ਤੂੰ ਨਹੀਂ ਜਾਣ ਦੇਣਾ, ਮੈਂ ਨਹੀਂ ਜਾਂਦੀ, ਮੈਂ ਆਪਦਾ ਕੰਮ ਕਰ ਲੈਣੀ ਹੈਗੀ।
ਲੈ ਨਹੀਂ ਜਾਣ ਦਿੰਦੀ।
ਹਾਂ ਤੇ ਪਰ ਮੈਨੂੰ ਨਾ ਗੱਲਾਂ ਸੁਣਾਈ ਜਾ, ਮੈਂ ਨਹੀਂ ਕਿਸੇ ਤੋਂ ਪੰਦਰਾਂ ਪੰਦਰਾਂ ਹਜ਼ਾਰ ਫੜਿਆਗਾ। ਹਰਪ੍ਰੀਤ ਨੇ ਫੜਿਆਗਾ, ਹਰਪ੍ਰੀਤ ਨੂੰ ਪੁੱਛ ਲੈ ਵੀ ਕਾਹਤੋਂ ਫੜਿਆਗਾ।
ਹਰਪ੍ਰੀਤ ਤੇਰੇ ਵਾਂਗੂ ਹਰਪ੍ਰੀਤ ਮੁੱਕਰ ਜੂਗੀ। ਲਵਾਈ ਤਾਂ ਤੁਸੀਂ ਆ, ਜੇ ਹੁਣ ਤੁਸੀਂ ਤੁੰਨਿਆ ਉਹਨੂੰ ਵੀ ਸਾਨੂੰ ਤਾਂ ਇਹੋ ਜਿਹੇ ਕੱਪੜੇ ਚਾਹੀਦੇ ਨੇ, ਫੇਰ ਹੀ ਉਹਨੇ ਬੰਟੂ ਤਾਂ ਮੰਗਿਆ। ਜੇ ਬੰਟੂ ਜਵਾਬ ਨਹੀਂ ਦਿੰਦਾ, ਐ ਨਹੀਂ ਕਰਦੇ ਹੁੰਦੇ, ਉਹ ਭਰਾ ਨੂੰ ਨਹੀਂ ਭਰਾ ਤੋਂ ਜਵਾਬ ਦਿੱਤੇ ਜਾਂਦੇ ਹੁੰਦੇ। ਕਿਉਂ ਭਰਾਈਆਂ ਭਾਈਆਂ ਦਾ ਫਰਕ ਪਵਾਈ ਜਾਂਦੇ ਹੋ? ਮੈਂ ਤਾਂ ਇਹ ਗੱਲ ਕਹਿੰਦੀ ਆ ਤੁਹਾਨੂੰ ਸਿਆਣੀ।
ਮਾਂ ਫਰਕ ਅਸੀਂ ਨਹੀਂ ਪਵਾਉਂਦੇ, ਫਰਕ ਤਾਂ ਮੀਤ ਪਵਾਉਂਦੀ ਆ। ਉਹ ਹੁਣ ਤੂੰ ਮੇ ਸਾਡੇ ਤਾਂ ਤੂੰ ਰਾਸ਼ਨ ਪਾਣੀ ਲੈ ਕੇ ਦਿਵਾਲੇ ਹੋ ਗਈ, ਤੇ ਉਹਦੇ ਮੀਤ ਗਈ ਸੀਗੀ ਮਾਨਸਾ ਪੀਜੇ ਖਾਣ, ਉਦੋਂ ਤਾਂ ਤੂੰ ਕੁਛ ਕਿਹਾ ਨਹੀਂ ਉਹਨਾਂ ਨੂੰ।
ਲੈ ਜੇ ਫੇਰ ਖਾ ਲਿਆ ਪੀਜ਼ਾ, ਹੁਣ ਮੈਂ ਉਹਨੂੰ ਉਹੀ ਗੱਲ ਆ, ਉਹਦੇ ਬੰਦੇ ਦੀ ਕਮਾਈ ਸੀ, ਮੈਂ ਲੜਨ ਲੱਗ ਜਾ?
ਬੰਦੇ ਦੀ ਕਮਾਈ ਤਾਂ ਮਾਂ ਫਿਰ ਸਾਰਿਆਂ ਦੀ ਬੰਦਿਆਂ ਦੀ ਕਮਾਈ ਹੈਗੀ। ਹੁਣ ਉਹੀ ਗੱਲ, ਹਰਪ੍ਰੀਤ ਦਾ ਬੰਦਾ ਗਾ, ਉਹ ਖੇਤੀ ਕਰਦਾਗਾ, ਜੇ ਉਹ ਖੇਤੀ ਕਰਦਾ ਤਾਂ ਚਾਰ ਤਾਂ ਤਾਂ ਚਾਰ ਮਣ ਦਾਣੇ ਆਉਂਦੇ ਹੈਗੇ ਹੈ। ਉਹ ਪਰਦੇਸਾਂ ਚ ਹੈਗਾ, ਉਹ ਵੀ ਪੈਸੇ ਬਾਪੂ ਨੂੰ ਪਾਉਂਦਾ। ਤੁਸੀਂ ਤਾਂ ਮੇਰੇ ਸਿਰ ਆ ਜਾਂਦੇ ਹੋ ਕਿ ਤੈਨੂੰ ਪਾਉਂਦਾ ਤੈਨੂੰ ਪਾਉਂਦਾ। ਬਾਪੂ ਨੂੰ ਵੀ ਪੁੱਛ ਲੈ ਵੀ ਤੈਨੂੰ ਪੈਸੇ ਪੈਂਦੇ ਆ ਜਾਂ ਨਹੀਂ ਪੈਂਦੇ।
ਬਾਪੂ ਤਾਂ ਕਹਿੰਦਾ ਮੈਨੂੰ ਤਾਂ ਕਦੇ ਨਹੀਂ ਪਾਈ।
ਫਿਰ ਮੈਨੂੰ ਵੀ ਨਹੀਂ ਪਾਏਗੇ। ਫਿਰ ਭਾਈ ਆਪਦੇ ਪੁੱਤ ਨੂੰ ਫੋਨ ਲਾ ਕੇ ਪੁੱਛ ਲਓ ਵੀ ਤੇਰੇ ਪੈਸੇ ਜਾਂਦੇ ਕਿੱਥੇ ਹੈਗੇ।
ਹੁਣ ਮੈਂ ਉਹਦੇ ਨਾਲ ਲੜੀ ਜਾਵਾਂ ਉੱਥੇ ਬੈਠੇ ਨਾਲ? ਤੁਸੀਂ ਤਾਂ ਮੈਨੂੰ ਨਾ ਕਿਸੇ ਪਾਸੇ ਛੱਡਿਓ ਜਿਉਣ ਜੋਕਰੀ।
ਜੇ ਮੇਰੇ ਨਾਲ ਨਾ ਹੋਵੇ ਨਾ ਘਰ ਦੀ ਨਾ ਘਾਟ ਦੀ, ਕਿਤੇ ਤੇਰਾ ਪੁੱਤ ਉੱਥੇ ਵਿਆਹ ਕਰਾਈ ਬੈਠਾ ਹੋਵੇ, ਮੈਂ ਇੱਥੇ ਛਿੱਤਰ ਖਾਂਦੀ ਫਿਰਾਂ ਤੁਹਾਡੇ।
ਲਾ ਵਿਆਹ ਕਰਾਈ ਬੈਠਾ ਹੋਊਗਾ, ਐ ਕਿਉਂ ਮੇਰਾ ਪੁੱਤ ਬੇਇੱਜ਼ਤਾ ਫਿਰਦਾ ਹੈਗਾ?
ਹਾਂ ਕਰ ਲਾ ਪਤਾ ਫਿਰ, ਮੈਨੂੰ ਤਾਂ ਪਤਾ ਨਹੀਂਗਾ। ਨਹੀਂ ਜਾਣ ਦੇਣਾ ਨਾ ਜਾਣ ਦੇ, ਤੇਰਾ ਤਾਂ ਆਹੀ ਕੰਜਰਖਾਨਾ ਰਹਿੰਦਾਗਾ।
ਨਾ ਹੋਰ ਸੁਣਾਤੀ ਤਾਂ ਹੋਰ ਸੁਣਾ, ਹੋਰ ਸੁਣਾਤੀ ਤੂੰ ਤਾਂ ਹੁਣ। ਲੈ ਐਂ ਗਲ ਪੈਂਦੀਆਂ ਫਿਰਦੀਆਂ, ਲੈ ਐਂ ਸੋਨੂੰ ਛੱਡ ਕੇ ਵਿਆਹ ਵੀ ਕਰਾ ਲੈ। ਲੈ ਕਬੀਲਦਾਰੀਆਂ ਲੋਟ ਨਹੀਂ ਆਉਂਦੀਆਂ ਕਿਧਰੇ, ਐਂ ਕਹਿੰਦੀ ਇਹ ਵਿਆਹ ਕਰਾਈ ਬੈਠਾ, ਲੈ ਇਹੋ ਜਿਹੇ ਲਾਉਂਦੀਆਂ ਚੋਬੇ।
ਸੰਸਾ ਲਾਇਆ ਹੀ ਮਾਤਾ। ਲੈ ਇੱਧਰਲੇ ਪਾਰ ਬੈਠੀ ਰਹਿ, ਮੈਂ ਇੱਧਰਲੇ ਪਾਰ ਵਗ ਜੂ। ਸੰਸਾ ਤਾਂ ਤੈਨੂੰ ਲੱਗ ਗਿਆ ਨਾ ਵੀ ਤੇਰੇ ਪੁੱਤ ਨੇ ਨਵਾਂ ਵਿਆਹ ਨਾ ਕਰਾ ਲਿਆ ਹੋਵੇ। ਨਾਲੇ ਮੇਰਾ ਬੰਦਾ ਮੈਨੂੰ ਪੈਸੇ ਪਾਊਗਾ, ਸੋਨੂੰ ਕਿਉਂ ਪੈਸੇ ਪਾਊਗਾ? ਤੁਸੀਂ ਐਵੇਂ ਖਾਮ ਖਾ ਬੱਖੀਆਂ ਬਣਾਈ ਬੈਠੇ ਹੋਗੇ। ਅਸੀਂ ਨੀ ਆਪਦੇ ਜਵਾਕਾਂ ਦਾ ਸੋਚਣਾ ਪੁੱਛਣ ਵਾਲਾ ਹੋਵੇ ਵੀ ਸਾਡੇ ਵੀ ਜਵਾਕ ਜੱਲਾਗਾ, ਜੇ ਉਹ ਪਰਦੇਸਾਂ 'ਚ ਬੈਠਾਗਾ, ਦੋ ਪੈਸੇ ਜੋੜਦਾਗਾ ਤੇ ਚਾਰ ਦਿਨਾਂ ਨੂੰ ਅਸੀਂ ਵਿਆਹ ਜਵਾਕਾਂ ਦੇ ਵਿਆਹ ਕਰਾਂਗੇ, ਕੋਈ ਚੱਜ ਦੇ ਪੈਸੇ ਲਾ ਦਿਆਂਗੇ ਉਹਨਾਂ ਤੇ, ਫਿਰ ਪੜ੍ਹਾਈਆਂ ਦੇ ਖਰਚੇ, ਲੀੜੇ ਕੱਪੜਿਆਂ ਦੇ ਖਰਚੇ। ਤੁਸੀਂ ਤਾਂ ਪੰਤਾਲੀ ਸੌ ਰੁਪਈਆ ਸਾਨੂੰ ਤਿੰਨ ਜਣੀਆਂ ਨੂੰ ਦੇ ਕੇ ਕਹਿ ਦਿੰਦੇ ਹੋਗੇ ਪੰਤਾਲੀ ਸੌ ਦਿੱਤਾਗਾ, ਪੰਜਾਹ ਜਣਿਆਂ ਕੋਲੇ ਗਾਉਨੇ ਹੋਗੇ। ਚੱਲ ਆ ਇੱਕ ਪੰਦਰਾਂ ਹਜ਼ਾਰ ਰੁਪਈਆ ਲੈਤਾ ਹੈਪੀ ਬਾਈ ਤੋਂ, ਉਸੇ ਦੀ ਸਾਰੇ ਟੱਬਰ ਨੇ ਡੌਂਡ ਕੀ ਪਿੱਟ ਛੱਡੀ ਹੈਗੀ। ਚੱਲ ਮਣਾ, ਮੈਂ ਤਾਂ ਨੀ ਕਿਸੇ ਨੂੰ ਪੰਜੀ ਪੁੰਜੀ ਦਿੰਦੀ, ਬੈਠੀ ਰਹਿ ਇੱਧਰਲੇ ਬਾਰ, ਮੈਂ ਐਂ ਦੀ ਲੰਘ ਜਾਨੀ ਹੈਗੀ, ਪਾਰਲਰ 'ਚ ਤਾਂ ਜਾਊਂ।
ਮੀਤ, ਚਾਹ ਦੀ ਘੁੱਟ ਬਣਾ ਯਾਰ, ਸਿਰ ਦੁਖੀ ਜਾਂਦਾ।
ਹਾਂਜੀ, ਚਾਹ ਦੀ ਘੁੱਟ ਤਾਂ ਮੈਂ ਬਣਾ ਦਿੰਨੀ ਆ ਜੀ। ਨਾ ਤੁਸੀਂ ਕਿੱਥੇ ਗਏ ਹੋਏ ਸੀਗੇ?
ਉਹ ਯਾਰ ਮੈਂ ਕਿੱਥੇ ਜਾਣਾ ਸੀਗਾ, ਮੈਂ ਤਾਂ ਨਾ ਗੱਡੀ ਕਰਾ ਕੇ ਆਇਆ।
ਗੱਡੀ ਕਰਾ ਕੇ ਆਏ ਹੋ?
ਹਾਂ, ਹੁਣ ਵਿਆਹ ਤੇ ਨਹੀਂ ਜਾਣਾ ਹੈਗਾ, ਉਹਦੇ ਵਾਸਤੇ ਗੱਡੀ ਕਰਾਈ ਹੈ।
ਕਾਹਦੇ ਵਾਸਤੇ ਗੱਡੀ ਕਰਾ ਲਈ? ਲੈ ਉਹੀ ਗੱਲ, ਕੱਲਿਆਂ ਨੇ ਫਾਹਾ ਲੈਣਾ ਹਮੇਸ਼ਾ। ਤੇ ਤੁਸੀਂ ਗੱਡੀ ਕਰਾਉਣ ਦੀ ਕੀ ਲੋੜ ਸੀ? ਆਪਾਂ ਤਾਂ ਵਗ ਜਾਂਦੇ ਮੋਟਰਸਾਈਕਲ ਤੇ, ਆਪੇ ਜਾਂਦੀਆਂ ਜਵਾਕੇ ਖਾਂਦੀਆਂ ਬੱਸ ਤੇ।
ਉਹ ਬਾਪੂ ਬਾਹਲਾ ਕਹਿਣ ਲੱਗ ਗਿਆ, ਕਹਿੰਦਾ ਵੀ ਕਹਿੰਦਾ ਸਾਰੇ ਜਣੇ ਹੁਣ ਕਹਿੰਦਾ ਇਕ- ਇਕੱਠੇ ਵਗ ਜਾਓ, ਸ਼ਾਮ ਨੂੰ ਮੁੜਦੇ ਹੋ ਜਾਓਗੇ, ਤੁਸੀਂ ਮੋਟਰਸਾਈਕਲਾਂ ਜਾਓਗੇ, ਉਹ ਕਹਿੰਦਾ ਬੱਸਾਂ ਦੇ ਤੁਰੇ ਫਿਰਨਗੀਆਂ। ਦੱਸੀ ਸੀ ਮੈਂ ਸਾਰੀ ਗੱਲ, ਮੈਂ ਕਿਹਾ ਹਜੇ ਤਾਂ ਮੈਥੋਂ ਤਾਂ ਪੰਦਰਾਂ ਹਜ਼ਾਰ ਰੁਪਏ ਲੈ ਕੇ ਹਟਿਆ, ਮੇਰੇ ਕੋਲ ਪੈਸਾ ਹੈ ਨਹੀਂ। ਕਹਿੰਦਾ ਕੋਈ ਨਾ ਤੂੰ ਔਖਾ ਸੌਖਾ ਕਰ ਲੈ, ਮੈਂ ਤਾਂ ਇਹਨਾਂ ਨਾਲ ਕਰਦਾ ਗੱਲ। ਫਿਰ ਹੁਣ ਮੈਂ ਬਾਪੂ ਨੂੰ ਕਿਵੇਂ ਜਵਾਬ ਦਿੰਦਾ, ਫਿਰ ਗੱਡੀ ਤਾਂ ਹੁਣ ਕਰਾਉਣੀ ਪਊਗੀ ਨਾ।
ਬਾਪੂ ਜੀ ਨੂੰ ਤਾਂ ਨਹੀਂ ਜਵਾਬ ਦੇ ਸਕਦੇ ਹੈਗੇ। ਚੱਲ ਕੋਈ ਨਹੀਂ, ਮੈਂ ਐਂ ਕਰੂੰਗੀ ਫਿਰ, ਗੱਡੀ 'ਚ ਬੈਠੀ ਨਾ ਇਹਨਾਂ ਨੂੰ ਐਂ ਕਹਿ ਦੂੰਗੀ ਵੀ ਆਪਾਂ ਨੂੰ ਤਿੰਨਾਂ ਨੂੰ ਭੈਣੇ ਕਿੰਨਾ ਕਿੰਨਾ ਕਿਰਾਇਆ ਆਊਗਾ, ਵੀ ਉਹ ਆਪਾਂ ਅੱਧਾ ਅੱਧਾ ਕਰ ਲਾਂਗੇ।
ਹੂੰ। ਉਹ ਹੁਣ ਕਾਹਦੇ ਵਾਸਤੇ ਕਲੇਸ਼ ਕਰਾਉਣੀ, ਜਦੋਂ ਗੱਲ ਬਾਪੂ ਨੇ ਕਹਤੀ, ਬਾਪੂ ਫਿਰ ਕਹੂਗਾ ਵੀ ਮੇਰੇ ਉੱਤੋਂ ਦੀ ਹੁੰਦੇ ਹੋ, ਚੁੱਪ ਕਰ ਜਾ ਕੋਈ ਨਾ।
ਉਹ ਬਾਪੂ ਜੀ ਨਾਲ ਤਾਂ ਆਪਾਂ ਗੱਲ ਹੀ ਨਹੀਂ ਕਰਨੀ, ਕਿਉਂਕਿ ਪਤਾ ਮੇਰੇ ਕਿੰਨੀਆਂ ਕਿੰਨੀਆਂ ਗੱਲਾਂ ਕਰਦੇ, ਕਿੰਨੀਆਂ ਕਿੰਨੀਆਂ ਚੁਗਲੀਆਂ ਕਰਦੇ ਚੌਵੀ ਘੰਟੇ।
ਉਹ ਯਾਰ ਜਿਹੜਾ ਭਕਾਈ ਮਾਰੀ ਜਾਂਦਾ ਮਾਰੀ ਜਾਣ ਦੇ, ਤੂੰ ਦੱਸ ਕੀ ਟੰਡੇ ਲੈਣੇ ਆ? ਜਦੋਂ ਹੁਣ ਤੈਨੂੰ ਬਾਪੂ ਨੇ ਗੱਲ ਸਮਝਾਤੀ, ਮਾਤਾ ਨੇ ਮੈਨੂੰ ਸਾਰੀ ਗੱਲ ਸਮਝਾਈ ਹੈ, ਕਹਿੰਦੀ ਅੱਗੇ ਤੋਂ ਪੈਸਾ ਦਿੰਨਾ ਹੁੰਨਾ ਮੈਨੂੰ ਦੱਸ ਦਿਆ ਕਰ, ਕਹਿੰਦੀ ਮੈਂ ਲਿਖੂੰਗੀ ਤੇਰਾ ਸਾਰਾ ਹਿਸਾਬ ਕਿਤਾਬ ਮੈਂ ਕਰੂੰਗੀ।
ਹਾਂ ਉਹੀ ਗੱਲ ਆ, ਘਾਟੇ ਖਾਣ ਨੂੰ ਆਪਾਂ ਤਾਂ।
ਤੈਨੂੰ ਉਹ ਘਾਟੇ ਹੁਣ ਸਾਂਝੇ ਘਰ 'ਚ ਇਹੀ ਹੁੰਦਾ, ਚੱਲ ਕੋਈ ਗੱਲ ਨਹੀਂ, ਜਦੋਂ ਹੁਣ ਵੱਡਿਆਂ ਦੀ ਗੱਲ ਥੋੜੀ ਆਪਾਂ ਤਾੜ ਸਕਦੇ ਆ, ਇਹ ਤਾਂ ਜਿਹੇ ਜਿਹੇ ਹੈਗੀਆਂ ਹੈਗੀਆਂ ਨੇ। ਤੂੰ ਉਸ ਤੋਂ ਤਾਂ ਤੂੰ ਹੁਣ ਕੁਛ ਨਹੀਂ ਬੋਲਣਾ ਹੈਗਾ, ਬਾਪੂ ਬੇਬੇ ਆਪ ਹੀ ਕਰ ਲੈਣਗੇ ਜਿਵੇਂ ਉਹਨਾਂ ਨੂੰ ਲੋਟ ਲੱਗਿਆ। ਗੱਡੀ ਕਰਾਉਣੀ ਸੀ, ਚੱਲ ਉਹੇ ਜਿਹੇ ਟਾਈਮ ਨਾਲ ਜਾਵਾਂਗੇ, ਟਾਈਮ ਨਾਲ ਆ ਜਾਵਾਂਗੇ।
ਉਹੀ ਗੱਲ ਜੀ, ਜੇ ਤੁਹਾਡਾ ਸੁਭਾਅ ਨਰਮ ਆ ਨਾ, ਬਸ ਇਹ ਤਾਂ ਅੱਡੀਆਂ ਚੱਕ ਚੱਕ ਫਾਹਾ ਆਪਾਂ ਨੂੰ ਹੀ ਦੇਈ ਜਾਂਦੇ ਰਹਿੰਦੇ ਆ। ਮੈਂ ਤੁਹਾਨੂੰ ਐ ਕਹਿੰਦੀ ਸੀ, ਮੈਂ ਨਾ ਬਾਲ ਜੇ ਸਟੇਟ ਕਰਵਾ ਕੇ ਆਉਣੇ ਸੀ, ਵਿਆਹ 'ਚ ਸੋਹਣੇ ਲੱਗਣਗੇ, ਖੁੱਲੇ ਛੱਡੂੰਗੀ, ਤੇ ਮੈਨੂੰ ਪਾਰਲਰ ਲੈ ਜਾਂਦੇ।
ਉਹ ਯਾਰ ਮੇਰੀ ਗੱਲ ਸੁਣ ਲੈ, ਮੇਰੇ ਕੋਲ ਹੈ ਨਹੀਂ ਟਾਈਮ, ਮੇਰੇ ਕੋਲ ਤਾਂ ਊਂ ਹੀ ਕੰਮ ਬਥੇਰੇ ਨੇ। ਅਸਟੇਟ ਦਾ ਬਾਲ ਮੇਰੇ ਬਾਪੂ ਨੇ ਹੀ ਕਰਤੇ ਪਹਿਲਾਂ, ਬੋਲੀ ਗਿਆ ਇੰਨਾ ਕੁਛ। ਤੇ ਰਹੀ ਗੱਲ ਹੁਣ ਉਹ ਤਾਂ ਬਾਹਰ ਬੈਠਾ ਵੱਡਾ ਤਾਂ ਠੀਕ ਹੈ, ਉਹਨੂੰ ਮੈਂ ਕੁਛ ਕਹਿੰਦਾ ਨਹੀਂ ਹੈਗਾ, ਮੈਨੂੰ ਨਹੀਂ ਉਹਦੇ ਪੈਸੇ ਦੇ ਹਿਸਾਬ ਕਿਤਾਬ ਦਾ ਪਤਾ।
ਹਾਂ।
ਹੈਪੀ ਹੈ ਉਹ ਵਿਚਾਰੇ ਕੋਲ ਜੋ ਸਮਾਹੀ ਕੋਈ ਫਸਲ ਦੇ ਚਾਰ ਪੈਸੇ ਆਉਂਦੇ ਆ ਨਹੀਂ ਆਉਂਦੇ ਹੈਗੇ, ਹੁਣ ਜਦੋਂ ਉਹ ਆ ਕੇ ਉਹਨੂੰ ਉਹਦੇ ਨਾਲ ਥੋੜੀ ਵਿਗਾੜ ਪਾਊਂਗਾ, ਜੇ ਉਹ ਚਾਰ ਪੈਸੇ ਮੰਗਦਾ ਉਹਨੂੰ ਤਾਂ ਦੇਣੇ ਹੀ ਪੈਣਗੇ।
ਚਲੋ
ਸਾਂਝੇ ਘਰਾਂ ਦੇ ਵਿੱਚ ਇਹੀ ਹੁੰਦਾ ਹੁੰਦਾ, ਰਲ ਮਿਲ ਕੇ ਚੱਲੀ ਚਲੋ, ਕਲੇਸ਼ ਕਰਨ ਦਾ ਕੋਈ ਫਾਇਦਾ ਨਹੀਂ। ਇਹ ਬੋਲੀ ਜਾਂਦੀਆਂ ਬੋਲੀ ਜਾਣ ਦੇ, ਤੂੰ ਬਾਹਲਾ ਨਾ ਰੌਲਾ ਪਾਇਆ ਕਰ, ਠੀਕ ਹੈ ਨਾ?
ਚਲੋ ਉਹ ਤਾਂ ਕੋਈ ਨਹੀਂ ਜੀ, ਗੱਲ ਕਰ। ਫਿਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਸੀਗੀ, ਮੇਰਾ ਤੇ ਗੁੱਸਾ ਨਾ ਕਰਿਓ, ਮੈਨੂੰ ਆਪ ਇੰਨਾ ਕੁਝ ਬੋਲ ਦੂੰਗਾ, ਤੁਹਾਡੇ ਸਾਹਮਣੇ ਹੀ ਬੋਲ ਜਾਂਦਾ ਗਾ ਜੇ ਮੈਂ ਛੋਟੀ ਆ ਤਾਂ। ਤੇ ਤੁਸੀਂ ਨਾ ਐ ਬਾਪੂ ਜੀ ਨਾਲ ਜਾਂ ਬੇਬੇ ਨਾਲ ਗੱਲ ਕਰਿਓ ਵੀ ਜਿਹੜਾ ਬਾਈ ਆਪਣਾ ਬਾਹਰ ਆਗਾ ਭੋਲਾ, ਤੇ ਉਹਦੇ ਪੈਸਿਆਂ ਦਾ ਕੀ ਬਣਦਾ ਗਾਂਦਾ, ਉਹ ਕੋਈ ਦੱਸਦੀ ਨਹੀਂ ਹੈਗੀ।
ਹੂੰ ਹੂੰ ਚੱਲ ਕੋਈ ਨਾ, ਉਹ ਤਾਂ ਮੈਂ ਮਾਂ ਨਾਲ ਗੱਲ ਕਰੂੰਗਾ।
ਹਾਂ ਵੀ ਮਾਂ ਦੇ ਖਾਤੇ 'ਚ ਪਾਉਂਦੇ ਆ, ਕਿਵੇਂ ਕਰਦੇ ਭੇਤ ਤਾਂ ਲਈਏ, ਜੇ ਤਾਂ ਪਾਉਂਦੇ ਆ ਮਾਂ ਦੇ ਖਾਤੇ 'ਚ ਘਰੇ ਚੱਲੀ ਜਾਂਦੇ ਆ ਤਾਂ ਕੋਈ ਗੱਲ ਨਹੀਂ, ਆਪਾਂ ਚੁੱਪ ਆਪਾਂ ਵੀ ਚਲਾਈ ਚੱਲਾਂਗੇ। ਤੇ ਜੇ ਇਕੱਲੀ ਇਹ ਲਈ ਜਾਂਦੀ ਆ ਛਿੰਦਰ ਭੈਣ, ਤਾਂ ਫੇਰ ਆਪਾਂ ਕੋਈ ਗੱਲ ਕਰਾਂਗੇ।
ਉਹ ਮਾਂ ਤਾਂ ਆਪ ਕਲਪੀ ਜਾਂਦੀ ਸੀਗੀ, ਉਹਨੂੰ ਕੀ ਹਿਸਾਬ ਕਿਤਾਬ ਦਾ ਪਤਾ, ਬਾਪੂ ਨਾਲ ਗੱਲ ਕਰ ਲੂਗੀ ਵੀ ਕਿਉਂ ਮੁੰ- ਵੱਡਾ ਪਾਉਂਦਾ ਕਿ ਨਹੀਂ ਪੈਸੇ, ਫਿਰ ਪਤਾ ਲੱਗੂਗਾ। ਚੱਲ ਤੂੰ ਛੱਡ, ਕੋਈ ਨਾ, ਮੈਂ ਆਪੇ ਗੱਲਾਂ ਕਰ ਲੂੰਗਾ। ਤੂੰ ਐ ਕਰ, ਮੈਂ ਅੰਦਰ ਬਹਿਣਾ ਤੇ ਚਾਹ ਦੀ ਘੁੱਟ ਬਣਾ ਦੇ ਮੈਨੂੰ।
ਬਣਾ ਲਿਆਉਣੀ ਹੈ ਜੀ ਚਾਹ ਤਾਂ। ਲੈ ਮੇਰੇ ਤਾਂ ਸੱਚੀ ਉਹੀ ਗੱਲ, ਇਹਨੇ ਤਾਂ ਕਹਿਤਾ ਗੱਡੀ ਕਰਾਇਆ, ਗੱਡੀ ਵੀ ਛੇ ਸੱਤ ਹਜ਼ਾਰ ਰੁਪਈਆ ਲੈਤਾ ਹੋਊ ਗੱਡੀ ਵਾਲੇ ਨੇ, ਵੱਡੀ ਗੱਡੀ ਕਰਾ ਕੇ ਆਇਆ ਹੋਊਗਾ। ਸਾਡੇ ਪੱਲਿਓਂ ਫੇਰ ਜਾਂਦੇ ਬੂੰਗਾ ਮਰ ਜਾ ਹਾਏ, ਛੇ ਸੱਤ ਹਜ਼ਾਰ ਚ ਤਾਂ ਮੇਰੇ ਵਾਲ ਇੰਨੇ ਸੋਹਣੇ ਬਣ ਜਾਣੇ ਸੀ, ਖੁੱਲੇ ਛੱਡ ਛੱਡ ਜਾਂਦੀ। ਕੀ ਕਰਾਂ, ਪਰ ਪਾਰਲਰ ਤਾਂ ਮੈਂ ਜਾਊਂਗੀ, ਵਾਲ ਤਾਂ ਸਟੇਟ ਮੈਂ ਕਰਾ ਕੇ ਹੀ ਰਹੂੰਗੀ। ਚਲ ਚਾਹ ਬਣਾ ਦੇ ਪਹਿਲਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਅੱਛਾ, ਪੀ ਲਿਆ ਚਾਹ ਪਾਣੀ? ਅੱਛਾ, ਹੋਰ ਕੀ ਕਰਦੇ ਸੀ? ਠੀਕ ਹੈ। ਮੈਂ ਤਾਂ ਸੋਨੂੰ ਜੀ ਐਂ ਆਦੀ ਸੀਗੀ, ਜਿਹੜਾ ਤੁਸੀਂ ਮੈਨੂੰ ਆਹ ਚਾਰ ਪੰਜ ਦਿਨ ਹੋ ਗਏ ਲੱਖ ਰੁਪਈਆ ਪਾਇਆ ਸੀ ਹੈ ਨਾ, ਉਹ ਤਾਂ ਮੈਂ ਨਾ ਪਿੰਡ ਵਾਲੇ ਭਾਪੇ ਨੂੰ ਤੇ ਫੜਾਤਾ ਸੀਗਾ, ਉਹ ਆਇਆ ਸੀਗਾ ਮਿਲਣ ਅਤੇ ਮੈਂ ਉਹਨੂੰ ਆਖਿਆ ਸੀ ਜਿਹੜਾ ਮੇਰਾ ਮੌੜੀ ਖਾਤਾ ਹੈਗਾ ਪਿੰਡ ਵਾਲੀ ਬੈਂਕ 'ਚ, ਮੈਂ ਆਖਿਆ ਮੈਂ ਕਿਹਾ ਚੱਲ ਉਹਦੇ 'ਚ ਕਰਾ ਦੂਗਾ। ਅਤੇ ਇੱਧਰੋਂ ਮੈਨੂੰ ਹੁਣ ਉੱਧਰੋਂ ਤਾਂ ਮਾਂ ਕਹਿੰਦੀ ਹੈ ਵੀ ਤੈਨੂੰ ਪੈਸੇ ਪਾਉਂਦਾ ਗਾ, ਉੱਧਰੋਂ ਮੈਨੂੰ ਹਰਪ੍ਰੀਤ ਕਹਿੰਦੀ ਕਹਿੰਦੀ ਭੈਣੇ ਤੂੰ ਪੈਸੇ ਪਵਾ ਲਾ ਬਾਈ ਤੋਂ ਅਤੇ ਗੱਡੀਆਂ 'ਚ ਕੱਤ ਗੱਡੀ 'ਚ ਜਾਵਾਂਗੇ, ਬੱਸਾਂ 'ਚ ਨਹੀਂ ਧੱਕੇ ਖਾਂਦੇ ਗੇ। ਹੈਂ, ਮੇਰੀ ਗੱਲ ਸੁਣੋ ਜੀ, ਫਿਰ ਜੇ ਹੁਣ ਇਹਨਾਂ ਨੂੰ ਆਪਾਂ ਐਂ ਪੈਸੇ ਖਵਾਉਣ ਲੱਗ ਗਏ ਤਾਂ ਫਿਰ ਆਪਣੇ ਜਵਾਕਾਂ ਦਾ ਕੀ ਬਣੂਗਾ? ਹਾਂਜੀ, ਚਲੋ ਕੋਈ ਨਾ ਜੀ, ਊਂ ਤਾਂ ਤੁਹਾਨੂੰ ਪਤਾ ਮੈਂ ਕਾਹਨੂੰ ਕਿਸੇ ਨੂੰ ਕੋਈ ਚੀਜ਼ ਦਿੰਦੀ ਹੈਗੀ ਹੈ ਨਾ, ਜੇ ਕੋਈ ਬਾਹਲੀ ਹੱਦੋਂ ਗਈ ਫਿਰ ਕੋਈ ਮਾੜਾ ਮੋਟਾ ਕਰਨਾ ਵੀ ਪਊਗਾ। ਅਤੇ ਬਾਕੀ ਸਿਰੇ ਚੱਲ ਮੈਂ ਤੁਹਾਨੂੰ ਜਿਵੇਂ ਦੀ ਗੱਲ ਹੋਈ ਦੱਸ ਦੂੰ। ਫਿਰ ਜਾਂ ਐਂ ਕਰਿਓ ਜੀ, ਜੀ ਬਾਹਲਾ ਰੌਲਾ ਪੈਣ ਲੱਗਿਆ ਫਿਰ ਮੈਂ ਤੁਹਾਨੂੰ ਫੋਨ ਕਰ ਦੂੰਗੀ, ਤੁਸੀਂ ਹੋਰ ਪੈਸੇ ਪਾ ਦਿਓ, ਜਿਹੜੇ ਬੈਂਕ 'ਚ ਪਏ ਆ ਉਹ ਤਾਂ ਆਪਾਂ ਕਾਹਨੂੰ ਛੇੜਾਂਗੇ। ਹਾਂ, ਚਲੋ ਕੋਈ ਨਾ ਜੀ। ਚੱਲ ਠੀਕ ਆ ਜੀ, ਵਗ ਜਾਓ ਕੰਮ 'ਤੇ ਫਿਰ ਤੁਸੀਂ, ਨਾਲੇ ਆਪਣਾ ਧਿਆਨ ਰੱਖਿਓ ਅਤੇ ਛੇਤੀ ਗੇੜਾ ਮਾਰ ਲਿਓ ਪਿੰਡ ਹੁਣ। ਠੀਕ ਹੈ ਜੀ, ਠੀਕ ਹੈ ਜੀ। ਲੈ ਕਹਿ ਤਾਂ ਮੈਂ ਦਿੱਤਾ ਵੀ ਮੈਂ ਉਹ ਪੈਸੇ ਜਮ੍ਹਾਂ ਕਰਾ ਤੇ ਤੂੰ ਹੋਰ ਪਾ ਦੀ। ਅਸਲ ਤਾਂ ਮੈਂ ਪੈਸੇ ਉਹ ਤੋਂ ਪਵਾਉਂਦੀ ਨਹੀਂ, ਜੇ ਬਾਹਲੀ ਗੱਲ ਜਾਂਦੀ ਦੀ ਸੀ ਫਿਰ ਪੰਜ ਚਾਰ ਹਜ਼ਾਰ ਦੇ ਕੇ ਫਾਹਾ ਵੱਢ ਦੂੰਗੀ, ਨਹੀਂ ਇਹਨਾਂ ਨੇ ਖਹਿੜਾ ਨਹੀਂ ਛੱਡਣਾ ਗਾ। ਹੈਂ, ਜੇ ਬੇਬੇ ਬਾਪੂ ਨੇ ਗੱਲ ਕਰ ਲਈ, ਊਂ ਤਾਂ ਇਹ ਨਹੀਂ ਗੱਲ ਦੱਸਦਾ, ਚੱਲ ਫੇਰ ਵੀ ਮਾੜਾ ਮੋਟਾ ਤਾਂ ਕਰਨਾ ਪਊਗਾ। ਸੋਚਦੇ ਹਾਂ ਕੀ ਬਣੂਗਾ। ਹੇ ਪਰਮਾਤਮਾ, ਸਾਡੇ ਹੱਥੋਂ ਨਾ ਕੋਈ ਪੰਜੀ ਲੱਗੇ, ਆਪੀ ਸਾਂਝੇ ਘਰ 'ਚ ਹੀ ਲੱਗੇ ਜੋ ਵੀ ਲੱਗੇ, ਕਿਉਂ ਮੇਰਾ ਬੰਦਾ ਪਰਦੇਸਾਂ 'ਚ ਬੈਠਾ ਗਾ, ਵਿਛੋੜਾ ਤਾਂ ਸਾਡਾ ਪਿਆ ਹੋਇਆ ਗਾ। ਚੱਲ ਮਣਾ ਕੰਮ ਕਰਾਂ, ਫੇਰ ਆਖਣਗੀਆਂ ਵੀ ਅੰਦਰ ਹੀ ਬੈਠੀ ਪਤਾ ਨਹੀਂ ਕੀ ਕਰੀ ਜਾਂਦੀ ਹੈ।
ਮੀਤ
ਚਾਹ ਤਾਂ ਧਰਤੀ ਢੱਕਦਾ। ਹਾਂ ਭੈਣੇ।
ਚਾਹ ਬਣਾਉਂਦੀ ਸੀ?
ਹਾਂ ਹਾਂ, ਉਹ ਆਏ ਸੀਗੇ ਬਾਹਰੋਂ ਹੁਣੀ, ਕਹਿੰਦੇ ਚਾਹ ਬਣਾ ਦੇ, ਕਹਿੰਦੇ ਗੱਡੀ ਜੀ ਕਰਾ ਕੇ ਆਏ ਆ ਵਿਆਹ ਜਾਣ ਨੂੰ।
ਮੈਂ ਤੈਨੂੰ ਐਂ ਕਹਿੰਦੀ ਸੀ ਭੈਣੇ, ਵੇਖ ਅਮ, ਤੈਨੂੰ ਉਹ ਕਿੱਟ ਜੀ ਵਰਤਣੀ ਤਾਂ ਆਉਂਦੀ ਆ, ਵੇਖ ਮੇਰੇ ਬਲੀਚ ਫੇਸ਼ੀਅਲ ਕਰਦੇ।
ਅੱਛਾ, ਬਲੀਚ ਫੇਸ਼ੀਅਲ ਕਰ ਤਾਂ ਦਿੰਦੀ, ਗੱਲ ਕਰ ਮੈਂ ਤਾਂ ਆਪ ਸੋਚੀ ਜਾਂਦੀ ਸੀ ਮੈਂ ਪਾਰਲਰ ਜਾਣਾਗਾ, ਤਾਂ ਕਰਕੇ ਮੈਥੋਂ ਨਹੀਂ ਹੋਣਾ ਹੈਗਾ। ਤੁਸੀਂ ਉੱਥੇ ਚੱਲ ਪੋ, ਉੱਥੇ ਆਪਾਂ ਕਰਾ ਆਵਾਂਗੇ। ਖਰੀਦ ਲਈ ਤੁਸੀਂ ਕਿੱਟ?
ਉਹ ਸ਼ਿੰਦਰ ਭੈਣ ਗਈ ਸੀ, ਉਹ ਖਰੀਦ ਲਿਆਈ। ਮੈਂ ਕਿਹਾ ਚੱਲ ਮੈਂ ਮੀਤ ਤੋਂ ਕਰਵਾ ਲੂੰ, ਤੂੰ ਕੰਮ ਜਾਣਦੀ ਤਾਂ ਹੈਗੀ ਆ।
ਮੈਂ ਜਾਣਦੀ ਤਾਂ ਹੈਗੀ ਆ, ਚੱਲ ਮੈਂ ਕਰ ਵੀ ਦਿੰਦੀ। ਗੱਲ ਇਹ ਸੀ ਜੇ ਆਪਾਂ ਉੱਥੇ ਵਗ ਜਾਂਦੇ ਹਾਂ, ਤੇਰੀ ਕਿੱਟ ਚੋਂ ਨਾਲੇ ਮੈਂ ਕਰਾ ਲੈਂਦੀ, ਨਾਲੇ ਤੂੰ ਕਰਾ ਲੈਂਦੀ। ਤੇ ਜੇ ਤੂੰ ਮੈਥੋਂ ਘਰੇ ਕਰਵਾਏਂਗੀ ਤਾਂ ਮੇਰੀ ਇੱਕ ਸ਼ਰਤ ਮੰਨਣੀ ਪੈਣੀ ਹੈ।
ਉਹ ਵੀ ਦੱਸ ਦੇ ਕੀ ਸ਼ਰਤ ਮੰਨਣੀ ਪੈਣੀ।
ਉਹਦੇ ਮੈਨੂੰ ਤੈਨੂੰ ਪੈਸੇ ਦੇਣੇ ਪੈਣਗੇ।
ਮੈਂ ਤੈਨੂੰ ਐਂ ਕਹਿੰਦੀ ਸੀ, ਵੇਖ ਤੂੰ ਹੈਗੀ ਆ ਮੇਰੀ ਮਾਸੀ ਦੀ ਧੀ, ਤੇ ਵੇਖ ਹੁਣ ਸ਼ਿੰਦਰ ਲਿਆਈ ਆ, ਕਹਿੰਦੀ ਮੇਰੇ ਵੀ ਇੱਕ ਵਾਰੀ ਕਰ ਦਿਓ, ਆਪਾਂ ਦੋਨੋਂ ਭੈਣਾਂ ਵਰਤਾਂਗੀਆਂ।
ਹੂੰ। ਹਾਂ।
ਉਹ ਤਾਂ ਕਰਵਾਇਆ ਹੀ ਆਪਦੇ ਕੋਲੋਂ ਲਾਇਆ ਹੀ ਪੈਸੇ, ਪਤਾ ਨਹੀਂ ਉਹਦੇ ਕੋਲੇ ਪੈਸੇ ਕਿੱਥੋਂ ਆਉਂਦੇ ਆ। ਤੂੰ ਤਾਂ ਮੇਰੇ ਤੇ ਤਰਸ ਖਾ ਲਿਆ ਕਰ, ਤੇਰੀ ਵੀ ਮੈਂ ਭੈਣ ਐ।
ਲੈ ਹੁਣ ਫੇਸ਼ੀਅਲ ਕਰਾਉਣ ਦੀ ਮਾਰੀ ਮੇਰੇ ਨਾਲ ਮਾਰਦੀ ਆ ਮਿੱਠੀਆਂ। ਮੈਨੂੰ ਪਤਾ ਹੀ ਆ, ਊਂ ਤਾਂ ਤੁਹਾਡੀ ਇੰਨੀ ਬਣਦੀ ਆ ਭੈਣਾਂ ਭੈਣਾਂ ਦੀ, ਮੇਰੇ ਨਾਲ ਇੰਨਾ ਫਰਕ ਰੱਖਦੀਆਂ, ਅੱਜ ਮੇਰੇ ਨਾਲ ਉਹੀ ਮਿੱਠੀਆਂ ਜਿਹੀਆਂ ਮਾਰੀ ਜਾਂਦੀ ਆ। ਮੈਂ ਤਾਂ ਕਰਕੇ ਨਹੀਂ ਦਿੰਦੀ, ਮੈਂ ਤੈਨੂੰ ਦੱਸਦਾ ਜੇ ਪੈਸੇ ਦੇਏਂਗੀ ਤਾਂ ਫੇਸ਼ੀਅਲ ਕਰ ਦੂੰ, ਨਹੀਂ ਮੈਂ ਨਹੀਂ ਕਰਦੀ।
ਮੈਂ ਤੈਨੂੰ ਐਂ ਕਹਿੰਨੀ ਐ, ਜਿਹੜੀ ਬਚੀ ਕਿੱਟ ਤੂੰ ਰੱਖ ਲਈ ਸਾਂਭ ਕੇ, ਫੇਰ ਤੇਰੇ ਕੰਮ ਆ ਜਾਊਗੀ।
ਹੂੰ।
ਵੇਖ ਤੈਨੂੰ ਤਾਂ ਹੁਣ ਅ, ਬੰਟੂ ਦੇ ਯਾਰ ਦੋਸਤ ਇੰਨੇ ਲੱਗੇ ਆ, ਕੋਈ ਪਾਰਟੀ ਆ ਗਈ ਕਿਸੇ ਦਾ, ਅ, ਕੋਈ ਬਰਥਡੇ ਆ ਗਿਆ, ਐ ਫੰਕਸ਼ਨ ਆਉਂਦੇ ਹੀ ਰਹਿੰਦੇ ਆ।
ਹਾਂ ਹਾਂ ਹਾਂ, ਜਾਂਦੇ ਹੀ ਰਹਿੰਦੇ ਹਾਂ ਅਸੀਂ ਤਾਂ।
ਹੈਂ ਤੂੰ ਤਾਂ ਫਿਰ ਜਾਂਦੀ ਰਹਿੰਦੀ ਆ। ਮੈਂ ਤੈਨੂੰ ਐਂ ਕਹਿੰਦੀ, ਉਹਦੇ ਪੈਸੇ ਲੱਗੇ ਆ, ਉਹ ਤਾਂ ਫਿਰ ਉਹਦੀ ਐਂ ਕਹਿ ਦੂਗੀ ਵੀ ਲਿਆਓ ਮੈਨੂੰ ਫੜਾਓ, ਮਾੜਾ ਮਾੜੀ ਲਾਉਣ ਦਿਓ।
ਚੱਲ ਜੇ ਅੱਛਾ, ਫਿਰ ਉਹਨੂੰ ਦੱਸਦੀ ਤਾਂ ਨਹੀਂ ਵੀ ਬਾਕੀ ਬਚੀ ਕਿੱਟ ਮੈਂ ਉਹਨੂੰ ਦਿੱਤੀ ਆ?
ਮੈਂ ਜਮਾਂ ਹੀ ਨਹੀਂ ਦੱਸਦੀ, ਤਾਂਹੀਓ ਤਾਂ ਮੈਂ ਤੇਰੇ ਕੋਲੇ ਆਈ ਆ, ਆਪਦੀ ਲੁਕੋ ਕੇ ਰੱਖ ਲਈ।
ਚੱਲ ਕੋਈ ਨਹੀਂ, ਫਿਰ ਕਰ ਦੂੰਗੀ।
ਆਪ ਨਾ ਵੇਖ ਮੇਰੀ ਗੱਲ ਸੁਣ, ਆਪਣੀ ਚੀਜ਼ ਹੁੰਦੀ ਜਾਂ ਤੇਰੀ ਚੀਜ਼ ਲੈ ਲੈਂਦੀ ਹੈ ਨਾ, ਜਮਾ ਨਹੀਂ ਮੋੜ ਕੇ ਦਿੰਦੀ, ਤੇ ਉਵੇਂ ਆਪਾਂ ਕਰਾਂਗੇ।
ਹੂੰ ਹੂੰ। ਚੱਲ ਕੋਈ ਗੱਲ ਨਹੀਂ, ਫਿਰ ਮੈਂ ਕਰ ਦੂੰਗੀ। ਜੇ ਹਾਂ ਕਹਿੰਦੀ ਆ। ਚੱਲ ਚਾਹ ਬਣਾਉਂਦੀ ਸੀਗੀ ਮੈਂ ਤਾਂ ਮੰਟੂ ਵਾਸਤੇ, ਮੈਂ ਘੁੱਟ ਪੀ ਲੂ, ਤੁਸੀਂ ਪੀਣੀ ਆ?
ਨਾ ਮੈਂ ਨਹੀਂ ਪੀਂਦੀ ਚਾਹ, ਤੇ ਮੈਂ ਨਾ ਉਹ ਮ, ਜਿਹੜਾ ਗੋਹਾ ਜਿਹਾ ਸਿੱਟਣ ਵਾਲਾ ਪਿਆ ਉਹ ਸਿੱਟਿਆ ਵਾ। ਚੰਗਾ।
ਜਾਂ ਸਿੱਟਿਆ, ਫਿਰ ਫੇਸ਼ੀਅਲ ਹੱਥਾਂ ਤੇ ਵੀ ਕਰਾ ਲਈ।
ਹਾਂ, ਤੇ ਨਾਲੇ ਨਾ ਜਿਹੜਾ ਕੋਈ ਤੇਰੇ ਨਾਲ ਇੱਥੇ ਚੌਂਤਰੇ ਵਾਲਾ ਕੋਈ ਕੰਮ ਰਹਿੰਦਾ, ਮੈਂ ਤੇਰੇ ਨਾਲ ਉਹ ਕਰਾ ਦਿੰਨੀ ਆਂ, ਚੰਗਾ।
ਹਾਂ। ਅੱਛਾ, ਚੱਲ ਕੋਈ ਨਹੀਂ, ਫਿਰ ਜੇ ਇੰਨੀਆਂ ਸ਼ਰਤਾਂ ਮੰਨਦੀ ਹੈ ਫਿਰ ਤਾਂ ਕੋਈ ਗੱਲ ਹੀ ਨਹੀਂ, ਮੈਂ ਕਰ ਦੂੰਗੀ।
ਹਾਂ।
ਤੇ ਗੱਲ ਕਰ ਕਿੱਟ ਮੈਂ ਰੱਖੂੰਗੀ, ਮੁੜ ਕੇ ਬਾਅਦ ਚ ਮੈਂ ਨਾ ਕਲੇਸ਼ ਜਾਣਾ ਪਾਇਓ।
ਹੁਣ ਮੇਰੀ ਗੱਲ ਸੁਣ,
ਜੇ ਸ਼ਿੰਦਰ ਭੈਣ ਪੁੱਛੂਗੀ ਤਾਂ ਮੈਂ ਤਾਂ ਸਾਫ਼ ਮਨਾ ਕਰ ਦੇਣਾ ਮੇਰੇ ਕੋਲ ਤਾਂ ਹੈ ਨਹੀਂ ਕਿੱਟ।
ਵੇਖ ਮੇਰੀ ਗੱਲ ਸੁਣ, ਤੂੰ ਵੀ ਮੇਰੀ ਭੈਣ ਐ, ਉਹ ਜ਼ਿਆਦੇ ਥੋੜੀ ਐ, ਜਦੋਂ ਉਹ ਆਪ ਜਾ ਸਕਦੀ ਆ ਪਾਰਲਰ 'ਚ, ਆਪਾਂ ਨਹੀਂ ਜਾ ਸਕਦੀਆਂ। ਤੂੰ ਤਾਂ ਪਰ ਭਾਈ ਜਾ ਸਕਦੀ, ਤੇਰਾ ਬੰਦਾ ਤਾਂ ਮੁਲਾਜ਼ਮ ਐ।
ਜ਼ਿਆਦੇ ਤਾਂ ਫਿਰ ਭੈਣਾ ਗੱਲ ਕਰ ਆਇਆ ਵੀ ਜ਼ਿਆਦੇ ਤਾਂ ਤੂੰ ਕਹਿ ਤਾ ਹੁਣ ਤਾਂ ਵੀ ਉਹ ਮੈਨੂੰ ਕਿਹੜਾ ਜ਼ਿਆਦੇ ਆ, ਪਰ ਜ਼ਿਆਦੇ ਤੂੰ ਉਸੇ ਨੂੰ ਮੰਨਦੀ ਹੈ, ਮੇਰੇ ਨਾਲ ਤਾਂ ਨਾ ਤੂੰ ਫਰਕ ਜਿਹਾ ਰੱਖਦੀ ਹੈਗੀ।
ਨਹੀਂ ਹੁਣ ਮੇਰੀ ਗੱਲ ਸੁਣ, ਹੁਣ ਮੈਂ ਨਾ ਤੇਰੇ ਨਾਲ ਵੱਧ ਬਣਾਇਆ ਕਰੂੰ। ਹੁਣ ਤੂੰ ਆਏ ਆ, ਵੇਖ ਮੇਰੀ ਗੱਲ ਸੁਣ, ਚੌਂਤਰੇ ਦਾ ਸਾਰਾ ਕੰਮ ਕਰਦੀ ਐ, ਮੈਨੂੰ ਤਰਸ ਜਾਂਦਾ ਤੇਰੇ ਤੇ।
ਅੱਛਾ, ਉਹੀ ਤਾਂ ਗੱਲ ਆ। ਨਾਲੇ ਭੈਣੇ ਮੇਰੇ ਘਰ ਵਾਲਾ ਨਾ ਗੱਡੀ ਵੀ ਕਰਾ ਕੇ ਆਇਆ ਵਿਆਹ ਜਾਣ ਨੂੰ। ਦੇਖ ਲੈ ਮੈਂ ਤੇਥੋਂ ਪੈਸੇ ਮੰਗੇ?
ਮੈਂ ਬੋਲਣ ਨੂੰ ਭੈੜੀ ਲੱਗਦੀ ਹੈਗੀ, ਪਰ ਮੈਂ ਦਿਲ ਦੀ ਨਹੀਂ ਮਾੜੀ, ਨਾ ਮੇਰਾ ਬੰਦਾ ਮਾੜਾ। ਹੁਣ ਉਹਦਾ ਬੰਦਾ ਪਰਦੇਸਾਂ 'ਚ ਬੈਠਾ, ਉਹਨੇ ਕਿਹਾ ਵੀ ਗੱਡੀ ਕਰਾ ਲੈਨੇ ਆ ਵਧੀਆ ਜੀ, ਅਸੀਂ ਦਿੰਦੇ ਹਾਂ ਖਰਚਾ। ਦੇ ਲੈ ਬੰਟੂ ਨੇ ਆਪਣੇ ਆਪ ਕਹਿਤਾ ਬਾਪੂ ਜੀ ਨੂੰ, ਕਹਿੰਦੇ ਗੱਡੀ ਮੈਂ ਕਰਾ ਲੈਣਾ, ਸਾਰੇ ਸੌਖੇ ਵਗ ਜਾਂਗੇ।
ਚੱਲ ਵਧੀਆ।
ਨਹੀਂ ਸਾਨੂੰ ਕੀ ਸੀ, ਅਸੀਂ ਤਾਂ ਮਾਰਦੇ ਕੇ ਇੱਕ ਮੋਟਰਸਾਈਕਲ ਤੇ ਦੋਨੇ ਜੀ ਤੁਰ ਜਾਂਦੇ। ਤੇ ਫਿਰ ਵੀ ਮੈਂ ਤਾਂ ਸੋਚਿਆ, ਮੈਂ ਚੱਲ ਵਿਚਾਰੀਆਂ ਕਿੱਥੇ ਬੱਸਾਂ 'ਚ ਧੱਕੇ ਖਾਣਗੀਆਂ। ਅਸੀਂ ਰਾਤ ਨੂੰ ਰਾਏ ਕੀਤੀ, ਫਿਰ ਸੁਬਾਹ ਨੂੰ ਬੰਟੂ ਨੇ ਬਾਪੂ ਜੀ ਨਾਲ ਗੱਲ ਕੀਤੀ। ਦੇਖ ਲਾ, ਚਿੱਤ 'ਚ ਨਹੀਂ ਪਾਪ ਮੇਰੇ।
ਵੇਖ ਮੇਰੀ ਗੱਲ ਸੁਣ, ਮੈਨੂੰ ਵੀ ਆਏ ਨਾ ਅੱਖਾਂ ਜੀਆਂ ਅੱਖਾਂ ਜੀਆਂ ਤਾਂ ਮੇਰੀਆਂ ਵੀ ਖੁੱਲ ਗਈਆਂ।
ਹੂੰ
ਵੇਖ ਉਹ ਤਾਂ ਹੁਣ ਮੇਰੀ ਭੈਣ ਬਾਈ ਨੇ ਬਾਹਰ ਬੁਲਾ ਲਈ ਤਾਂ ਬਾਹਰ ਜਾ ਵੜੂਗੀ, ਹੁਣ ਤੂੰ ਤਾਂ ਮੇਰੇ ਕੋਲ ਹੀ ਰਹੇਂਗੀ। ਐ ਹੁਣ ਤੂੰ ਹਜੇ ਛੇਤੀ ਕਿਹੜਾ ਸ਼ਹਿਰ 'ਚ ਰਹਿਣ ਲੱਗ ਜਾਏਂਗੀ।
ਕੋਈ ਨਹੀਂ ਕੋਈ ਨਹੀਂ, ਬਾਈ ਦੇ ਉਹਨੂੰ ਬਾਹਰ ਬੁਲਾਉਣ ਤੋਂ ਪਹਿਲਾਂ ਤਾਂ ਮੈਂ ਬੰਟੂ ਨੂੰ ਤੋਰ ਦੂੰ। ਮੈਂ ਕਹੂੰਗੀ ਉਹ ਬਾਹਰ ਗਿਆ ਹੋਇਆ, ਬੰਟੂ ਵੀ ਬਾਹਰ ਹੀ ਜਾਊਗਾ, ਫੇਰ ਜਾਊਂਗੀ ਮੈਂ, ਉਦੋਂ ਬਾਅਦ ਕਿਤੇ ਉਹਦੀ ਵਾਰੀ ਆਊ। ਹਾਏ ਮੇਰੇ ਤੇ ਚਾਹ ਰਿੱਝੀ ਜਾਂਦੀ ਆ।
ਚੱਲ ਕੋਈ ਨਾ, ਤੂੰ ਚਾਹ ਬਣਾ ਲੈ ਚੰਗਾ।
ਹਾਂ ਲੈ ਮੈਂ ਦੁੱਧ ਪਾ ਲਾਂ ਚਾਹ 'ਚ ਘੁੱਟ ਕੇ।
ਲੈ ਸਾਰੇ ਕੱਪੜੇ ਹੋ ਗਏ ਪ੍ਰੈਸ, ਮੀਤ ਦੇ ਵੀ ਕਰਤੇ, ਉਹ ਸਾਰੇ ਇਹਦੇ ਚ ਪਾਤੇ ਵਨ ਟੂ ਕੇ ਤੇ ਉਹਨਾਂ ਦੇ। ਹਾਏ ਹਾਏ ਥੱਕ ਗਈ।
ਹਰਪ੍ਰੀਤ ਕਰਦੇ ਕੱਪੜੇ ਪ੍ਰੈਸ?
ਹਾਂ ਭੈਣੇ ਕਰਤੇ ਕੱਪੜੇ ਪ੍ਰੈਸ।
ਮੇਰੇ ਕਾ ਵੀ ਕਰਦੇ
ਨਾ ਭੈਣੇ ਤੇਰੇ ਤਾਂ ਨਹੀਂ ਮੈਂ ਕੀਤੇ, ਮੈਂ ਤਾਂ ਨਾ ਹੁਣ ਥੱਕ ਗਈ। ਮੀਤ ਦੇ ਤੇ ਬੰਟੂ ਦੇ ਤਾਂ ਬੈਗ ਚ ਪਾਤੇ ਤੇ ਮੈਂ ਆਪਦੇ ਤਾਂ ਕਰਕੇ ਰੱਖ ਲਏ। ਤੂੰ ਹੁਣ
ਤੇ ਮੇਰੇ ਵੀ ਕਰ ਦਿੰਦੀ ਕੁੜੇ, ਮੈਂ ਤੈਨੂੰ ਕਿਹਾ ਤਾਂ ਸੀ ਵੀ ਮੈਂ ਸੰਨੀ ਪਾਉਣੀ ਆ, ਤੂੰ ਮੇਰੇ ਵੀ ਕੱਪੜੇ ਪ੍ਰੈਸ ਕਰ ਦੇ। ਹੁਣ ਤੂੰ ਲਾਈ ਤਾਂ ਸੀਗੀ ਪ੍ਰੈਸ।
ਭੈਣੇ ਮੇਰੀ ਗੱਲ ਸੁਣ, ਆਏ ਹੁਣ ਇੰਨਾ ਕੰਮ ਮੈਂ ਕਿੰਨਾ ਕੁ ਕਰਦਾ। ਪਹਿਲਾਂ ਵੇਖ ਉਹਨਾਂ ਦੋਨਾਂ ਜੀਆਂ ਦੇ ਕਰੇ ਆ ਮੈਂ ਕੱਪੜੇ ਪ੍ਰੈਸ, ਤੇ ਉਹਨੇ ਫਿਰ ਉਹ ਮੈਨੂੰ ਕਹਿੰਦੀ ਵੀ ਭੈਣੇ ਰਾਤ ਨੂੰ ਮੈਂ ਤੇਰੇ ਬਲੀਚ ਫੇਸ਼ੀਅਲ ਕਰ ਦੂੰ, ਵੀ ਚੱਲ ਮੈਂ ਆਖਿਆ ਭੈਣੇ ਤੇਰੇ ਕੱਪੜੇ ਮੈਂ ਕਰ ਦਿੰਨੀ ਆ।
ਨਾ ਤੂੰ ਉਹਨਾਂ ਦੇ ਕੱਪੜੇ ਕਿਉਂ ਪ੍ਰੈਸ ਕਰੇ?
ਚੱਲ ਕੁੜੇ ਉਹ ਮੇਰਾ ਵੀ ਕੰਮ ਕਰਕੇ ਦੇਊਗੀ, ਐਂ ਕਰਨ ਨੂੰ ਕੀ ਹੁੰਦਾ।
ਤੇਰੀ ਬਲਾ ਨਹੀਂ ਬਣਨ ਲੱਗ ਗਈ ਹੁਣ ਉਹਦੇ ਨਾਲ?
ਲੈ ਭੈਣੇ ਸ਼ਿੰਦਰ ਤੂੰ ਤਾਂ ਨਾ ਵੇਖ ਮੇਰੇ ਤੇ ਵੀ ਸ਼ੱਕ ਕਰੀ ਜਾਂਦੀ ਹੈ, ਮੇਰੀ ਉਹਦੇ ਨਾਲ ਬਲਾ ਕਿੱਥੋਂ ਬਣਨ ਲੱਗ ਗਈ ਹੁਣ ਘਰ 'ਚ। ਭਈ ਹੁਣ ਜੇ ਕੋਈ ਕੰਮ ਕਹਿ ਦੇ ਕਰਨਾ ਹੀ ਪੈਂਦਾ ਹੁੰਦਾ।
ਕਰਨਾ ਤਾਂ ਪੈਂਦਾ ਹੁੰਦਾ, ਮੀਤ ਆਪ ਤਾਂ ਫੱਟ ਦੇਣੇ ਜਵਾਬ ਦੇ ਦਿੰਦੀ ਆਪਾਂ ਨੂੰ।
ਨਹੀਂ ਇੰਨੀ ਵੀ ਨਹੀਂ ਮਾੜੀ ਜਿੰਨਾ ਤੂੰ ਭੈਣੇ ਕਹੀ ਜਾਂਦੀ ਹੈ।
ਚੱਲ ਨਹੀਂ ਮਾੜੀ ਹੋਊਗੀ, ਕੋਈ ਨਾ, ਚੱਲ ਮੈਂ ਵੀ ਕਰ ਲੂੰਗੀ। ਮੈਂ ਤਾਂ ਹੱਥ ਨੇ ਫਿਰ ਪੈਣ ਲੱਗੇ ਕੋਈ ਕਰੂੰਗੀ ਕੱਪੜੇ ਹੁਣ।
ਨਾਲੇ ਭੈਣੇ ਵੇਖੋ ਹੁਣ ਤਾਂ ਲਾਈਟ ਵੀ ਭੱਜ ਗਈ, ਆਹ ਲਾਸਟ ਸੂਟ ਹੀ ਕੀਤਾ ਪ੍ਰੈਸ।
ਚੱਲ ਕੋਈ ਨਹੀਂ, ਮੈਂ ਤਾਂ ਫਿਰ ਹੱਥ ਨੇ ਪੈਣ ਲੱਗੀ ਕਰ ਲੂੰਗੀ। ਚਾਹ ਤਾਂ ਨਹੀਂ ਕਰੀ?
ਚਾਹ ਵੇਖ ਭੈਣੇ ਕਰੀ ਸੀ ਉਹਨੇ ਨਾ ਬੰਟੂ ਵਾਸਤੇ ਕਰੀ ਸੀ ਚਾਹ, ਤੇ ਇੱਕ ਕੱਪ ਮੈਨੂੰ ਦੇਤਾ।
ਹਾਂ
ਫਿਰ ਤਾਂ ਹੁਣ ਤੂੰ ਘਰੇ ਨਹੀਂ ਸੀ ਭੈਣੇ, ਤੂੰ ਤਾਂ ਉੱਧਰ ਗਈ ਹੋਈ ਸੀ ਪਾਰਲਰ 'ਚ। ਹੁਣ ਪਾਰਲਰ 'ਚ ਤੈਨੂੰ ਤਾਂ ਤੂੰ ਤਾਂ ਦੋ ਘੰਟੇ ਕਹਿ ਕੇ ਗਈ ਸੀ, ਤੈਨੂੰ ਤਾਂ ਪੰਜ ਘੰਟੇ ਲੱਗ ਗਏ।
ਲੱਗ ਤਾਂ ਗਏ, ਉੱਥੇ ਭੀੜ ਸੀ, ਮੈਨੂੰ ਤਾਂ ਪੰਜ ਘੰਟੇ ਲੱਗ ਗਏ।
ਲੈ ਮਹਿੰਦੀ ਮੁੰਦੀ ਤੂੰ ਤਾਂ ਲਵਾ ਲਿਆ ਹੀ, ਸਾਰਾ ਕੁਛ ਹੀ ਕਰ ਲਿਆ।
ਓਏ ਉੱਥੇ ਕੁ ਜਵਾਕੜੀ ਜੀ ਸਿੱਖੀ ਆਂਦੀ ਸੀ, ਉਹਨੇ ਲਾਤੀ।
ਅੱਛਾ ਕਿੱਟ ਲਿਆਂਦੀ ਮੇਰੀ?
ਹਾਂ ਕਿੱਟ ਲਿਆਤੀ।
ਚੱਲ ਕੋਈ ਨਾ, ਉਹ ਤਾਂ ਮੈਂ ਮੀਤ ਤੋਂ ਕਰਵਾ ਲੂੰਗੀ, ਬਸ ਦੋਨਾਂ ਜਾਣੀਆਂ ਦੇ ਲੱਗ ਜੂਗੀ ਹਨਾ।
ਹਮ, ਤੇ ਕਹਿ ਤੂੰ ਮੀਤ ਕੇ ਉਹਦੇ ਕਿਉਂ ਲਾਵਾਵੇਂਗੀ, ਆਪ ਲਾ ਲਈ ਬਸ, ਦੂਜੀ ਸਾਂਭ ਕੇ ਰੱਖ ਲਈ, ਫੇਰ ਕਦੇ ਲਾ ਲਾਂਗੇ।
ਲੈ ਵੇਖ ਭੈਣੇ, ਹੁਣ ਮੈਨੂੰ ਕਿੱਥੋਂ ਵਰਤਣੀ ਆਉਂਦੀ ਆ? ਉਹਨੇ ਤਾਂ ਵੇਖ ਪਾਰਲਰ ਦਾ ਕੰਮ ਜਾਣਦੀ ਐ, ਉਹ ਕਰ ਦੂਗੀ।
ਦੇਖ ਮੇਰੀ ਗੱਲ ਸੁਣ, ਮੈਂ ਵੀ ਹਜੇ ਵਗ ਜਾਂਦੀ ਆ ਪਾਰਲਰ 'ਚ, ਪਗਮੀਤ ਵੀ ਜਾਂਦੀ ਆ। ਜਿਹੜੀ ਬਚ ਗਈ ਸਾਂਭ ਕੇ ਰੱਖ ਲਈ, ਵੇਲੇ ਕ ਵੇਲੇ ਕਦੇ ਫੇਰ ਲੱਗ ਜਾਂਦੀ ਹੈਗੀ। ਐਵੇਂ ਨਾ ਉਸੇ ਨੂੰ ਹੀ ਫੜਾ ਦੀ ਚੱਕ ਕੇ ਕਿਤੇ।
ਲੈ ਭੈਣੇ,
ਫੇਸ਼ੀਅਲ ਤਾਂ ਉਹਦੇ ਨਾਲ ਛੇ ਸੱਤ ਹੋ ਜਾਣਗੇ, ਵੱਡੀ ਕਿੱਟ ਹੀ ਲਿਆਤੀ ਮੈਂ।
ਵੱਡੀ ਕਿੱਟ ਤਾਂ ਲਿਆਤੀ ਭੈਣੇ, ਮੇਰੀ ਗੱਲ ਸੁਣ, ਹੁਣ ਜੇ ਆਪਾਂ ਉੱਥੇ ਮ, ਦੁਕਾਨ ਤੇ ਜਾਵਾਂਗੇ ਕਿੰਨਾ ਟਾਈਮ ਵੇਸਟ ਹੁੰਦਾ। ਹੁਣ ਤੋਂ ਤੁਸੀਂ ਤਾਂ ਤੇਰੇ ਦਾ ਕੱਲੀ ਦਾ ਸਰ ਗਿਆ, ਹੁਣ ਅਸੀਂ ਪਿੱਛੋਂ ਦੋ ਜਾਣੀਆਂ ਸੀ, ਅਸੀਂ ਮਸਾਂ ਕੰਮ ਸੰਭਾਲਿਆ। ਮਾਂ ਵੀ ਘਰੇ ਹੈ ਨਹੀਂ, ਮਾਂ ਵੀ ਜਾਵੜੀ ਕਿਸੇ ਦੇ ਨਾਲ।
ਚੱਲ ਕੋਈ ਨਹੀਂ ਅੜੀਏ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਪਤਾ ਨਹੀਂ ਕਿਉਂ ਐਂ ਜੇ ਲੱਗੀ ਜਾਂਦਾ, ਤੂੰ ਉਹਦੀ ਸਾਈਡ ਲਈ ਜਾਂਦੀ ਆ। ਜੇ ਤੂੰ ਚਾਹ ਪੀਣੀ ਆ ਤਾਂ ਦੱਸ, ਨਹੀਂ ਮੈਂ ਘੁੱਟ ਬਣਾਉਣੀ ਆ।
ਨਹੀਂ ਭੈਣੇ, ਮੈਂ ਨਹੀਂ ਪੀਣੀ ਚਾਹ, ਮੈਂ ਤਾਂ ਹੁਣੀ ਪੀ ਕੇ ਹਟੀ ਆ। ਸੱਚੀ ਬਾਹਲੀ ਸਵਾਦ ਚਾਹ ਸੀ ਤੇ ਮੈਂ ਤਾਂ ਨਾ ਫਿਰ ਸਾਰੀ ਪੀ ਲਈ, ਤੈਨੂੰ ਪਤਾ ਹੀ ਹੈ ਉਹ ਤਾਂ ਤੇਜ਼ਾਬ ਜਿਹਾ ਕਰਕੇ ਮੈਂ ਪੀਂਦੀ ਨਹੀਂ ਹੁੰਦੀ, ਤੇ ਅੱਜ ਉਹਨੇ ਬੰਟੂ ਵਾਸਤੇ ਪਤਾ ਨਹੀਂ ਕਿਵੇਂ ਜੇ ਚਾਹ ਬਣਾਈ ਹੈ। ਚਾਹ
ਚਾਹ ਤਾਂ ਉਹ ਵਧੀਆ ਬਣਾਉਂਦੀ ਆ, ਇੱਕ ਦਿਨ ਮੈਨੂੰ ਵੀ ਦਿੱਤੀ ਸੀਗੀ। ਚੱਲ ਕੋਈ ਨਹੀਂ ਅੜੀਏ, ਤੂੰ ਸਾਂਭ ਲਾ ਕੱਪੜੇ, ਮੈਂ ਤਾਂ ਜਾਣੀ ਹੈਗੀ, ਚਾਹ ਦੀ ਘੁੱਟ ਕਰਦੀ ਆ।
ਲੈ ਮੀਤ ਤੇ ਹੀ ਲੱਗੀ ਜਾਂਦੀ ਹੈ ਹੈਂ। ਮੈਨੂੰ ਤਾਂ ਹੁਣ ਪਤਾ ਲੱਗਿਆ ਇਹ ਤਾਂ ਭੈਣ ਮੇਰੀ ਵੈਰਨ ਬਣ ਕੇ ਬੈਠ ਗਈ, ਉਹ ਮੈਥੋਂ ਵੀ ਓਲੇ ਰੱਖਦੀ ਰੱਖਣੇ ਆ ਭਾਈ ਜਦੋਂ ਇਹਦੇ ਬੰਦੇ ਦੀ ਕਮਾਈ ਹੈ। ਚਲੋ ਗਾਂਹ ਮੇਰੇ ਪਿਓ ਨੇ ਨਹੀਂ ਮੈਨੂੰ ਦੱਸਿਆ ਵੀ ਕੁੜੀ ਨੇ ਲੱਖ ਰੁਪਈਆ ਫੜਾਇਆ। ਉਹ ਮਾਂ ਪਿਓ ਵੀ ਉਹੇ ਜਿਹੇ ਹੋ ਗਏ, ਜਿਹੜਾ ਕੋਈ ਪੈਸੇ ਭੇਜ ਦਿੰਦਾ ਉਸੇ ਦੇ ਵੱਲ ਦੇ ਹੋ ਜਾਂਦੇ ਆ। ਦੂਜੇ ਦੀ ਤਾਂ ਕੋਈ ਸੁਣਦਾ ਹੀ ਨਹੀਂ। ਚਲੋ ਕੱਪੜੇ ਜੇ ਰੱਖੀ ਆਵਾਂ।